ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਆ ਪਿੰਡ ਢੋਟੀਆਂ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਭਾਊ ਗੁਰਮੇਲ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ। ਗਗਨ ਵੀਰ ਆਪਣੇ ਨਾਲ ਹੋਊਗਾ, ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਫੁੱਲ ਜਾਣਕਾਰੀ ਸਾਂਝੀ ਕਰ ਦਿਆਂਗੇ। ਤੇ ਮਾਲ ਵੀਰ ਹੋਣੀ ਵੱਡੀ ਗਿਣਤੀ ਦੇ ਵਿੱਚ ਦੋਸਤੋ ਖਰੀਦਦਾਰੀ ਕਰਦੇ ਆ। ਇਸੇ ਤਰ੍ਹਾਂ ਹੀ ਅੱਠ ਸੱਤ ਅੱਠ ਸੱਤ ਨਗ ਜਿਹੜੇ ਐਵਰੀ ਟਾਈਮ ਇਸ ਕਿੱਲੇ ਤੇ, ਇਸ ਫਾਰਮ ਤੇ ਫਾਰਮ ਤੇ ਤੁਹਾਨੂੰ ਮਿਲ ਜਾਂਦੇ ਆ। ਅੱਜ ਵੈਸੇ ਨਗ ਤਕਰੀਬਨ ਕੋਈ ਦਸ ਗਿਆਰਾਂ ਸੀਗੇ, ਪਰ ਜਿਹੜੇ ਅੱਜ ਤੁਹਾਨੂੰ ਮੌਕੇ ਤੇ ਆਪਾਂ ਪਸ਼ੂ ਦਿਖਾਉਣੇ ਆ, ਠੀਕ ਹੈ ਜੀ, ਜਿਹੜੇ ਹੁਣ ਸੇਲ ਦੇ ਲਈ ਅਵੇਲੇਬਲ ਨੇ, ਉਹ ਤਕਰੀਬਨ ਇਹ ਛੇ ਨਗ ਨੇ, ਠੀਕ ਹੈ ਜੀ, ਜਿਨ੍ਹਾਂ ਦੇ ਵਿੱਚੋਂ ਤਿੰਨ ਵਹਿੜਾਂ ਸੂਈਆਂ ਨੇ, ਦੋ ਗੱਭਣ, ਇੱਕ ਝੋਟੀ ਸੂਈ ਤੁਹਾਨੂੰ ਦਿਖਾ ਦਿਆਂਗੇ। ਤੇ ਦੋ ਤਿੰਨ ਮੱਝਾਂ ਸੀਗੀਆਂ, ਉਹ ਫਿਲਹਾਲ ਜਿਹੜੀਆਂ ਸੇਲ ਹੋ ਚੁੱਕੀਆਂ ਨੇ, ਠੀਕ ਹੈ ਜੀ। ਤੇ ਇਹ ਅੱਜ ਛੇ ਪਸ਼ੂ ਆ, ਠੀਕ ਆ ਜੀ। ਛੇਆਂ ਨਗਾਂ ਦੀ ਡਿਟੇਲ ਆਪਾਂ ਵੀਰ ਗਗਨ ਤੋਂ ਲੈ ਲਾਂਗੇ। ਬਾਈ ਫਰਵਰੀ ਤਰੀਕ ਤੁਸੀਂ ਨੋਟ ਕਰ ਲਓ, ਸਮਾਂ ਕੋਈ ਹੁਣ ਸ਼ਾਮ ਦੇ ਪੰਜ ਵਜੇ ਆ, ਠੀਕ ਆ ਜੀ, ਬਿਲਕੁਲ ਚੁਵਾਈਆਂ ਦਾ ਸਮਾਂ। ਜਿਹੜੇ ਪਸ਼ੂ ਸੂਏ ਸਵਾਏ ਆ, ਠੀਕ ਆ ਜੀ, ਭਰੇ ਥਣ ਜਿਹੜੇ ਤੁਹਾਨੂੰ ਜਿੰਨੇ ਵੀ ਹਵਾਨੇ ਚੱਡੇ ਆ ਨਜ਼ਰ ਆ ਜਾਣਗੇ। ਬਹੁਤ ਸੋਹਣੇ ਦੁੱਧ ਤੇ ਇਸ ਵਕਤ ਜਿਹੜੀਆਂ ਇਹ ਵਹਿੜਾਂ ਚੱਲਣ ਡਈਆਂ ਨੇ, ਠੰਡੀਆਂ ਧੀਰੀਆਂ ਨੇ, ਸੀਲ ਸਲਾਗਾ, ਠੀਕ ਆ ਜੀ। ਤੇ ਨਾਲ ਦੀ ਨਾਲ ਹੀ ਕ੍ਰੋਸ ਆ ਵਹਿੜਾਂ। ਸਾਰੀਆਂ ਵਹਿੜਾਂ ਜਿੰਨੀਆਂ ਦਿਖਾਉਣੀਆਂ ਨੇ, ਅੱਗੇ ਰੁੱਤ ਅੱਗੇ ਸਮੇਂ ਨੂੰ ਵੇਖਦੇ ਹੋਏ ਤੁਸੀਂ ਸੌਦਾ ਕਰ ਲਿਓ, ਠੀਕ ਆ ਜੀ। ਬਿਲਕੁਲ ਸਾਰੇ ਕ੍ਰੋਸ ਅੰਗ ਦੇ ਵਿੱਚ ਇਹ ਪਸ਼ੂ ਆ। ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰ ਗਗਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ, ਠੀਕ ਠਾਕ ਜੀ?
ਬੜੇ ਵਧੀਆ ਗਗਨ ਵੀਰੇ, ਕਿਵੇਂ?
ਵਧੀਆ ਜੀ, ਕਿਰਪਾ ਗੁਰੂ ਰਾਮਦਾਸ ਦੀ, ਬੜੀ ਕਿਰਪਾ ਜੀ।
ਚਲੋ ਸ਼ੁਕਰ ਹੈ ਮਾਲਕ ਦਾ, ਮਾਰੀ ਜਾਂਦੇ ਛਾਲਾਂ ਫਿਰ।
ਹਾਂਜੀ ਹਾਂਜੀ, ਐ ਮਹਾਰਾਜ ਦੀ ਕਿਰਪਾ ਜੀ, ਵਧੀਆ ਮਾਲ ਤੁਰਿਆ ਆਉਂਦਾ, ਮਾਲ ਰੋਜ਼ ਦੀ ਰੋਜ਼ ਵਿਕਦਾ ਜਾਂਦਾ।
ਚਲੋ ਇਸੇ ਤਰ੍ਹਾਂ ਹੀ। ਬਹੁਤ ਵਧੀਆ ਗੱਲ ਗਗਨ। ਮਾਲ ਅੱਜ ਤਕਰੀਬਨ ਕੋਈ ਦੋ ਤਿੰਨ ਮੱਝਾਂ ਪਹਿਲਾਂ ਵੀ ਸੇਲ ਕਰ ਲਈਆਂ ਜੀ।
ਹਾਂਜੀ ਹਾਂਜੀ ਸੰਧੂ ਸਾਹਿਬ, ਇੱਕ ਨਾ ਮੰਨ ਲਓ ਵੀ ਬਹੁਤ ਜ਼ਿਆਦਾ ਆਪਣਾ ਜਿਗਰੀ ਯਾਰ ਭਰਾ ਹੀ ਬਣਿਆ ਆਪਣਾ, ਉਹਦੇ ਵਾਸਤੇ ਦੋ ਮਈਆਂ ਸੇਲ ਕਰਕੇ ਨਾ ਆਪਾਂ ਸਾਈਡ ਤੇ ਰੱਖੀਆਂ, ਉਹਨੂੰ ਹਲੇ ਆਪਾਂ ਦੁੱਧ ਤੇ ਕਰਕੇ ਮਈਆਂ ਆਪਾਂ ਸੋਮ ਮੰਗਲਵਾਰ ਭੇਜਣੀਆਂ ਵਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਠੀਕ ਹੈ ਜੀ, ਇੱਧਰ ਮਾਲ ਸਾਰਾ ਆਪਣਾ ਦੁੱਧ ਤੇ ਆਇਆ ਸੀ, ਉਹ ਮਈਆਂ ਰਾਤ ਦੀਆਂ ਹੀ ਸੂਈਆਂ ਆਪਣੀਆਂ, ਬਹੁਤ ਚੰਗੀਆਂ ਮਈਆਂ, ਕੁਆਲਿਟੀ ਵਾਲੀਆਂ, ਦੁੱਧ ਮਈਆਂ ਪੰਦਰਾਂ ਪੰਦਰਾਂ ਕਿਲੋ ਭਰ ਦੇਣਗੀਆਂ।
ਹਾਂ ਠੀਕ ਹੈ, ਠੀਕ ਹੈ ਵੀਰੇ।
ਹਾਂ, ਕੋਈ ਨਹੀਂ, ਐਂਡ ਤੇ ਆਪਾਂ ਕੈਮਰਾ ਮਾੜਾ ਜਿਹਾ ਮਰਵਾ ਵੀ ਦਵਾਂਗੇ, ਕੋਈ ਗੱਲ ਨਹੀਂ।
ਲਓ ਵੀ ਆ ਲਓ ਜੀ, ਠੀਕ ਹੈ ਜੀ। ਆਹ ਦੋ ਮੱਝਾਂ ਜਿਹੜੀਆਂ ਦੋਸਤੋ ਇਹ ਵੀਰਾਂ ਦਾ ਵੀ ਆਪਾਂ ਕਿਸੇ ਆਪਦੇ ਯਾਰ ਮਿੱਤਰ ਨੂੰ ਸੇਲ ਕਰਤੀਆਂ ਨੇ।
ਹਾਂ ਹਾਂ, ਬਾਕੀ ਸੰਧੂ ਸਾਹਿਬ ਬਹੁਤ ਜ਼ਿਆਦਾ ਪਿਆਰ, ਭਰਾਵਾਂ ਨਾਲੋਂ ਵੱਧ ਪਿਆਰ ਵਾ ਆਪਣਾ ਉਹਦੇ ਨਾਲ।
ਤੇ ਇਸੇ ਤਰ੍ਹਾਂ ਹੀ ਪਸ਼ੂ ਆਉਂਦੇ ਆ। ਤੇ ਇੱਕ ਝੋਟੀ ਆਪਾਂ ਤੁਹਾਨੂੰ ਦਿਖਾ ਦਾਂਗੇ ਐਂਡ ਦੇ ਵਿੱਚ। ਹਾਂ, ਬਹੁਤ ਵਧੀਆ ਗੱਲ ਹੈ ਜੀ ਗਗਨ।
ਹਾਂਜੀ ਹਾਂ, ਬੜਾ ਹੀ ਮਾਣ ਕਰਦਾ।
ਅੱਛਾ ਗਗਨ, ਸ਼ੁਰੂਆਤ ਪਹਿਲਾਂ ਆਪਾਂ ਸ਼ੁਰੂਆਤੀ ਟਾਈਮ ਦੇ ਵਿੱਚ ਆਪਾਂ ਪਹਿਲਾਂ ਜਿਹੜੀਆਂ ਸੂਈਆਂ ਵਹਿੜਾਂ ਇਹ ਦਿਖਾ ਦਈਏ।
ਸੰਧੂ ਸਾਹਿਬ, ਤਿੰਨ ਵੱਛੀਆਂ ਸੂਈਆਂ, ਇੱਕ ਝੋਟੀ ਸੂਈ ਆਪਣੀ, ਦੋ ਵੱਛੀਆਂ ਗੱਭਣਾਂ ਆਉਣੀਆਂ ਜੀ।
ਹਾਂਜੀ, ਠੀਕ ਆ ਜੀ।
ਹਾਂਜੀ
ਲੈ ਵੀ ਪਹਿਲੇ ਨੰਬਰ ਤੋਂ ਸ਼ੁਰੂਆਤ ਵੀਰ ਗਗਨ ਆ ਬੈੜ।
ਸੰਧੂ ਸਾਹਿਬ, ਦੂਜਾ ਸੂਆ ਜੀ, ਅੱਜ ਇਹਨੂੰ ਅੱਜ ਚੌਥਾ ਦਿਨ ਹੋ ਗਿਆ ਸੂਈ ਨੂੰ, ਵੱਛਾ ਮਗਰ ਇਹਦੇ, ਤੇ ਛੇ ਦੰਦ ਪਿਓਰ ਹੋਊਗੀ ਵੱਛੀ।
ਹਾਂਜੀ ਹਾਂਜੀ, ਲਓ ਵੀ, ਲਓ ਵੀ ਛੱਗੀ ਵੈੜ ਆ।
ਹਾਂਜੀ, ਛਿੱਗੀ, ਛੇਵਾਂ ਦਿਨ ਹੋ ਗਿਆ ਸੰਧੂ ਸਾਹਿਬ, ਹੁਣ ਕੋਈ ਲੀਟਰ ਮਾਰ ਲੇ, ਆਪਣੀ ਗਾਰੰਟੀ ਤੇ ਲੈ ਜਾਏ, ਬਾਈ ਕਿਲੋ ਹੀ ਹੋਣਾ ਟਾਈਮ ਦੁੱਧ ਤਿਆਰ ਹੋਊਗਾ ਰੈਡੀ ਇਹਦੇ ਥੱਲੇ ਕਰਮ ਵਾਲੀ ਥੱਲੇ, ਮਰਜ਼ੀ ਕੋਈ ਵੰਗਾ ਪਾਵੇ, ਮਰਜ਼ੀ ਕੋਈ ਨਾ ਪਾਵੇ।
ਅੱਜ ਛੇ ਦਿਨ ਹੋ ਗਏ ਸੂਈ ਨੂੰ ਆ। ਲਓ ਵੀ ਕਰੋ ਗੱਲ, ਅੱਜ ਛੇ ਦਿਨ ਦਾ ਸਮਾਂ ਦੋਸਤੋ ਤੇ ਬਾਈ ਕਿਲੋ ਬਾਈ ਲੀਟਰ ਦੁੱਧ ਦੇ ਥੱਲੇ ਇਸ ਵਕਤ ਹਾਜ਼ਰ ਆ।
ਹਾਂ
ਤੇ ਥਣ ਵੇਖੋ।
ਸੰਧੂ ਸਾਹਿਬ ਆਪਾਂ ਮਨਾ ਕੇ ਦਵਾਂਗੇ, ਆਪਾਂ ਗੱਲਾਂ ਨਹੀਂ ਕਰਨੀਆਂ, ਮਨਾ ਕੇ ਦੇਣਾ, ਦੋ ਡੰਗ ਚਵਾ ਕੇ ਦਵਾਂਗੇ। ਜਿਹੜਾ ਆਨਲਾਈਨ ਖੜੂਗਾ ਇੱਕੀ ਕਿਲੋ ਦੀ ਗਾਰੰਟੀ ਦੇ ਕੇ ਭੇਜੂ ਵੱਛੀ ਦੀ।
ਹਾਂ, ਠੀਕ ਆ। ਲਓ ਵੀ ਕੱਦ ਵੈੜ ਦਾ ਸੋਹਣਾ, ਠੀਕ ਆ ਜੀ।
ਹਾਂ ਸੰਧੂ ਸਾਹਿਬ ਬਹੁਤ ਜ਼ਿਆਦੀ ਵੱਡੀ ਵੱਛੀ ਆ, ਇਹ ਗਰਮੀ ਵਾਲੇ ਤੋਹਫੇ ਹੀ ਆ।
ਵੱਡੀਆਂ ਹਾਂ ਵੱਡੀਆਂ ਵੈੜਾਂ ਦੇ ਵਿੱਚ ਇਹਦੀ ਆਪਾਂ ਗਿਣਤੀ ਕਰਦੇ ਆ।
ਹਾਂ
ਲੰਬੀ ਲੰਬੀ ਵੀ ਬਹੁਤ ਆ, ਆਹ ਦੇਖੋ, ਸੋ ਲੰਬਾਈ ਵੀ ਬਹੁਤ ਆ।
ਬਹੁਤ ਜ਼ਿਆਦੀ ਚੰਗੀ ਸੰਧੂ ਸਾਹਿਬ।
ਬਾਕੀ ਪੀੜੀ ਦੇ ਪਾਵਿਆਂ ਵਾਂਗੂ ਲੱਗਾ ਥਣ, ਠੀਕ ਆ ਜੀ, ਚੌਂ ਗੁੱਠਾਂ ਤੇ ਚੌਂ ਨੁਕਰਾਂ ਤੇ। ਤੇ ਅੱਜ ਛੇ ਸੱਤਾਂ ਦਿਨਾਂ ਦੇ ਦੌਰਾਨ ਬਾਈ ਲੀਟਰ ਇਹਦੇ ਥੱਲੇ ਦੁੱਧ ਹਾਜ਼ਰ ਆ ਬਿਲਕੁਲ।
ਹਾਂਜੀ, ਜਰਸੀ ਦਾ ਮਗਰ ਇਹਦੇ ਬੱਚਾ ਜੋ।
ਠੀਕ ਆ ਜੀ, ਬੱਚਾ ਜਿਹੜਾ ਮਗਰ।
ਹਾਂਜੀ, ਵੱਛਾ ਵੱਛਾ ਇਹਦੇ ਮਗਰ ਵੱਛਾ, ਦੂਜੀ ਵੱਛੀ ਦੇ ਮਗਰ ਵੱਛੀ ਆਊਗੀ।
ਠੀਕ ਆ, ਠੀਕ ਹੈ ਵੀਰੇ।
ਬਹੁਤ ਚੰਗੀ ਠੰਡੀ ਸਾਲ।
ਲਓ ਬਈ, ਸੋ ਆਹ ਜਿਹੜੀਆਂ ਸੀਲੀਆਂ ਦੋਸਤੋ, ਇਹ ਠੰਡੀਆਂ ਚੀਜ਼ਾਂ ਇਹ ਬਹੁਤ ਘੱਟ ਲੱਭਦੀਆਂ ਨੇ, ਠੀਕ ਆ ਜੀ।
ਹਾਂਜੀ
ਤੇ ਕਿਸੇ ਭੈਣਾਂ ਨੇ ਚਵਾਈ ਕਰਨੀ ਹੁੰਦੀ ਆ, ਲੇਡੀ ਨੇ ਚਵਾਈ ਕਰਨੀ ਹੁੰਦੀ ਆ, ਠੀਕ ਆ।
ਬਸ ਜੀ ਬਸ,
ਬਹੁਤ ਪਿਆਰੀ ਵੱਛੀ ਆ, ਕੱਦ ਵੱਡੇ ਦੇ ਵਿੱਚ ਫਿਕਸ ਹਵਾਨਾ ਚੱਡਾ ਲੇਵਾ ਬਿਲਕੁਲ ਟਿਕਾਣੇ ਤੇ ਆ, ਠੀਕ ਆ।
ਉਹ ਵੱਡੀ ਜੀ ਵੱਡੀ। ਸੰਧੂ ਸਾਹਿਬ ਇਹ ਤੇ ਉਹ ਬਹਾਨਾ ਵੇ ਆਖੀਏ ਚੱਡਾ ਲੱਭਦਾ ਹੀ ਨਹੀਂ ਕਰਮ ਵਾਲੀਆਂ ਦਾ, ਤੇਰੇ ਸੌ ਚ ਇੱਕ ਅੱਧੀ ਦਾ ਆਉਂਦਾ।
ਹਾਂ ਗਗਨ ਵੀਰੇ, ਫਿਰ ਮਾਲ ਇਸੇ ਤਰ੍ਹਾਂ ਹੀ ਵਿਕੀ ਬੂਕੀ ਗਿਆ, ਵੀਡੀਓ ਆਪਣਾ ਹੋ ਗਿਆ ਅੱਠ ਸੱਤ ਦਿਨ ਘੱਟੋ ਘੱਟ।
ਸੰਧੂ ਸਾਹਿਬ ਤੁਹਾਨੂੰ ਪਤਾ ਸੀ ਮੈਨੂੰ ਥੋੜੀ ਕੁ ਉਹ ਮੁਸੀਬਤ ਜਿਹਦਾ ਕਰਕੇ ਫਿਰ ਉੱਧਰ ਆਉਣਾ ਜਾਣਾ ਪੈਂਦਾ ਸੀ।
ਹਾਂਜੀ ਹਾਂਜੀ ਹਾਂ,
ਮਾਲ ਆਪਣੇ ਮਗਰ ਰੈਗੂਲਰ ਹੀ ਆਪਣੇ ਦੋ ਚਾਰ ਪਹੂ ਰੋਜ਼ ਦੀ ਸੇਲ ਹੁੰਦੇ ਰਹੇ ਆ।
ਠੀਕ ਆ, ਠੀਕ ਆ।
ਮਤਲਬ ਆਪਣੇ ਤੋਂ ਕੋਈ ਭਰਾ ਆਪਣੇ ਮਤਲਬ ਤੁਹਾਡੇ ਚੈਨਲ ਤੇ ਪੈਂਦੀਆਂ ਵੀ ਰਹੀਆਂ ਵੀਡੀਓ, ਭਰਾਵਾਂ ਨੇ ਖੜੀਆਂ ਬਹੁਤ ਚੰਗੀਆਂ ਨੀਲੀ ਦੀਆਂ ਕੱਟੀਆਂ ਵੇਚਣ ਵਾਲੇ ਵੀਰ ਲੈ ਗਏ, ਉਹ ਆਪਣੇ ਮਤਲਬ ਆਪਣੇ ਤੋਂ ਖੜ ਕੇ ਨਾ ਫਿਰ ਤੁਹਾਡੇ ਚੈਨਲ ਤੇ ਪਈਆਂ ਵੀਡੀਓ।
ਆ ਵੀ ਲੈ ਉਹ ਜਿਹੜੇ ਵੇਚਣ ਵਾਲੇ ਵੀਰ ਲੈ ਲੂ ਜਾਂਦੇ ਰਹੇ ਆ, ਇਸੇ ਤਰ੍ਹਾਂ ਹੀ ਇਸੇ ਤਰ੍ਹਾਂ ਹੀ ਆ।
ਹਾਂਜੀ
ਤੇ ਗਗਨ ਵੀਰੇ, ਇਹਦਾ ਮੁੱਲ ਕਰ ਬਿਆਨ ਕੀ ਕਰਦੇ ਆ?
ਸੰਧੂ ਸਾਹਿਬ ਮੁੱਲ ਕਰ ਲਈਏ ਅੱਸੀ ਹਜ਼ਾਰ, ਬਿਆਸੀ ਕਰ ਲਈਏ, ਪਝੱਤਰ ਹਜ਼ਾਰ ਦੀ ਵੱਛੀ ਜੈਸ ਨੂੰ ਦੇਣੀ ਆ, ਜੈਸ ਨੂੰ ਚੁਹੱਤਰ ਦੀ ਦੇਣੀ, ਇੱਕ ਹਜ਼ਾਰ ਛੱਡਣਾ ਬਿਲਕੁਲ।
ਆ ਪਚੱਤਰ ਦੇ, ਠੀਕ ਆ।
ਹਾਂ ਬਾਕੀ ਸੰਧੂ ਸਾਹਿਬ ਛੱਬੀ ਕਿਲੋ ਹੀ ਵੱਛੀ ਦੁੱਧ ਨਾਪ ਦੂਗੀ ਅੱਜ ਤੋਂ ਛੇਵੇਂ ਦਿਨ ਨੂੰ।
ਲਓ ਵੀ ਚੁਹੱਤਰ ਹਜ਼ਾਰ ਦੀ ਬਿਲਕੁਲ। ਲਓ ਜੀ, ਸੁੱਕਾ ਨਾੜੂ ਨਾਲ ਆ ਬੱਚੇ ਦੇ, ਠੀਕ ਆ।
ਹਾਂਜੀ
ਆ ਸੁੱਕਾ ਨਾੜੂ ਨਾਲ ਆ ਬੱਚੇ ਦੇ।
ਬਾਕੀ ਸੰਧੂ ਸਾਹਿਬ ਛੱਬੀ ਸਤਾਈ ਕਿਲੋ ਦੁੱਧ ਹੈ ਵੱਛੀ ਨਾਪ ਦੂਗੀ।
ਚਲੋ ਵੀਰੇ ਦੇਣਾ ਚਾਹੀਦਾ ਹੈ, ਨਸਲਾਂ ਬਰੀਡਾਂ ਚਲੋ ਚਵਾਉਂਦੀਆਂ ਹੀ ਆ ਦੁੱਧ।
ਹਾਂ ਬਹੁਤ ਜ਼ਿਆਦੀ ਚੰਗੀ ਆ। ਹਾਂਜੀ
ਲਓ ਵੀ ਕ੍ਰੋਸ ਆ, ਠੀਕ ਆ ਜੀ, ਤੇ ਬਹੁਤ ਵਧੀਆ ਚੰਗੀ ਗਊ ਆ, ਹੱਥ ਪਾ ਲਿਓ, ਠੀਕ ਆ ਜੀ। ਤੇ ਇਧਰ ਇੱਕ ਸੈਕਿੰਡ ਨੰਬਰ ਤੇ ਆ ਵੀ ਥੱਬਿਆਂ ਦਾ ਮੇਲ ਥੱਲਿਓਂ ਵਲੀ ਬੈਠੀ ਆ।
ਸੰਧੂ ਸਾਹਿਬ ਇਹਦਾ ਕੋਈ ਦੂਜਾ ਸੂਆ ਲਾ ਲੇ ਭਾਵੇਂ ਕੋਈ ਤੀਜਾ ਲਾ ਲੇ, ਉਹਨਾਂ ਨੇ ਗਰੰਟੀ ਨਾਲ ਆਪਾਂ ਨੂੰ ਦੂਜਾ ਸੂਆ ਕਰਕੇ ਦਿੱਤੀ ਆ।
ਹਾਂ ਅੱਛਾ
ਬਹੁਤ ਚੰਗੀ ਆ, ਦੁੱਧ ਇਸ ਵੇਲੇ ਤੇਈ ਹੋਊਗਾ, ਬਾਈ ਕਿਲੋ ਦੀ ਗਰੰਟੀ ਹੋਊਗੀ, ਮਗਰ ਜਰਸੀ ਦਾ ਬੱਚਾ ਇਹਦੇ ਆੜੀ ਵੱਛੀ।
ਠੀਕ ਆ, ਬੱਚਾ ਮਗਰ ਵੱਛੀ ਆ।
ਹਾਂ ਵੱਛੀ ਆਵੇ, ਪਰਸੋਂ ਰਾਤ ਦੀ ਸੂਈ ਆ, ਬੱਚਾ ਬੜਾ ਪਿਆਰਾ।
ਲਓ ਵੀ ਜਰਸੀ ਦੇ ਵਿੱਚ ਮਗਰ ਵੱਛੀ ਆ, ਪਰਸੋਂ ਦੀ ਇਹ ਸੂਈ ਆ, ਜਰਸੀ ਵਿੱਚ ਮਗਰ ਵੱਛੀ ਆ। ਆਪ ਕਿੰਨਵਾਂ ਸੂਆ ਫਿਰ ਗਾਂ ਏ?
ਸੰਧੂ ਸਾਹਿਬ ਉਹ ਦੂਜਾ ਹੀ ਆਂਦੇ, ਆਪਾਂ ਤੀਜਾ ਮੰਨ ਕੇ ਵੀ ਦੇ ਦਾਂਗੇ, ਸੂਏ ਨਾਲ ਇਹਨੇ ਕਿਤੇ ਬੁੱਢੀ ਹੋਈ ਨਾ।
ਆ ਤੇ ਹੁਣ ਗਗਨ ਵੀਰੇ ਫਿਰ ਬੌਲਾ ਬੋਲਾ ਹੀ ਹੋਊਗਾ ਇਸ ਵਕਤ।
ਸੰਧੂ ਸਾਹਿਬ ਦੁੱਧ ਤੇਈ ਕਿਲੋ ਹੀ ਬੋਲਾ ਹੋਊਗਾ, ਬਾਈ ਦੀ ਗਰੰਟੀ ਹੋਊਗੀ।
ਠੀਕ ਆ, ਠੀਕ ਆ। ਲਓ ਵੀ ਠੀਕ ਆ ਜੀ।
ਹਾਂਜੀ ਆ ਨਾ ਕੋਈ ਵੀਰ ਮੇਰਾ ਆਖੇ ਵੀ ਇਹਦੇ ਕੋਈ ਜ਼ਖਮ ਜਾਂ ਕੀ ਆ, ਉਹਨਾਂ ਚਿੱਚੜਾਂ ਦੀ ਦਵਾਈ ਮਲੀ ਸੀ, ਉਹਦਾ ਕਰਕੇ ਨਾ ਚਿੱਚੜ ਬੜੇ ਸੀ, ਘਸਰ ਕੇ ਉਹਨੇ ਵਾਲ ਜੇ ਲਾਏ ਆ। ਆਪਾਂ ਦੱਸ ਕੇ ਦੇਣੀ ਸੰਧੂ ਸਾਹਿਬ।
ਹਾਂ ਪਹਿਲਾਂ ਖੁਰ ਖਰਕ ਕਰਕੇ ਵੀ ਘਸਰਦੀ ਰਹੀ ਹੋਣੀ ਕਿਤੇ ਖੁਰਲੀ ਕਰ ਲਈ ਨਾਲ।
ਹਾਂ ਉਹ ਚਿੱਚੜਾਂ ਦਾ ਕਰਕੇ ਘਸਰਦੀ ਰਹੀ ਸੀ ਤਾਂ ਕਰਕੇ।
ਹਾਂ ਲਓ ਵੀ ਤੀਜਾ ਸੂਆ ਦੋਸਤੋ, ਕ੍ਰੋਸ ਇਹ ਗਾਂ ਤੁਹਾਨੂੰ ਵਿਖਾਉਣ ਡਏ ਆ, ਫੁੱਲ ਭਾਰੀ ਆ, ਫੁੱਲ ਵਜਨ ਲੋਡ ਆ।
ਹਾਂ ਬਾਕੀ ਸੰਧੂ ਸਾਹਿਬ ਇਸ ਚੀਜ਼ ਦੀ ਸਾਰੇ ਸੂਏ ਦੀ ਗਰੰਟੀ ਦੇ ਦਾਂਗੇ ਜੇ ਕੋਈ ਇਹਦੀ ਕੋਈ ਮੁਸ਼ਕਲ ਹੋਊਗੀ ਤੇ।
ਆਹ ਦੇਖੋ, ਠੀਕ ਆ ਵੀਰੇ, ਬਿਲਕੁਲ ਪਾੜ ਵਾਲਾ ਚੱਡਾ, ਠੀਕ ਹੈ, ਫਾੜੀ ਵਾਲਾ ਚੱਡਾ।
ਹਾਂਜੀ
ਤੇ ਆਹ ਦੇਖੋ ਜੀ, ਇਧਰਲਾ ਸਾਈਡ ਥੋੜਾ ਭਾਰਾ ਜਿਵੇਂ ਰੱਖਦਾ ਨਾ।
ਮਾੜੀ ਜਿਹੀ ਉਰਲੇ ਪਾਸੇ ਭਲੂਣ ਜੀ ਆਉਣੀ ਜੋ। ਹਾਂ ਇਧਰਲੇ ਪਾਸੇ ਸਾਈਡ ਤੇ
ਲਓ ਵੀ ਠੀਕ ਆ ਜੀ, ਬਾਈ ਲੀਟਰ ਇਸ ਵਕਤ ਤੇ ਥੱਲੇ ਜਿਹੜਾ ਦੋਸਤੋ ਕੋਈ ਵੀਰ ਬੋਲਾ ਕੱਚਾ ਦੁੱਧ ਮੰਨ ਲੇ। ਅੱਜ ਤੀਜਾ ਦਿਨ ਇਹਨੂੰ ਸੂਈ ਨੂੰ।
ਹੋਊ ਸੰਧੂ ਸਾਹਿਬ, ਹੋਊਗਾ ਭਾਵੇਂ ਤੇਈ ਦਾ ਵੀ ਚੌਵੀ, ਪਰ ਆਪਾਂ ਕਿਲੋ ਦੋ ਕਿਲੋ ਘੱਟ ਦੱਸਣਾ, ਆਪਾਂ ਮਨਾਉਣੇ ਆ।
ਹਾਂ ਬਸ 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 ਬਸ।
ਹਾਂ ਗੱਲਾਂ ਨਹੀਂ ਕਰਨੀਆਂ ਆਪਾਂ।
ਆਹ ਦੇਖੋ ਜੀ, ਠੀਕ ਆ ਜੀ।
ਬਸ ਪੁੱਤੂ।
ਸੋ ਕ੍ਰੋਸ ਅੰਗ ਆ, ਠੀਕ ਆ ਜੀ, ਜਰਸੀ ਨਾਲ ਕ੍ਰੋਸ ਭਾਵੇਂ ਕੋਈ ਵੀਰ ਮੰਨ ਲਵੇ, ਤੇ ਫੁੱਲ ਭਾਰੀ ਫੁੱਲ ਵਜਨ ਲੋਡ ਦੇ ਵਿੱਚ। ਚਵਾਈ ਚਵਾਈ ਫਿਰ ਮੋਗਾ ਹੀ ਆ ਬਾਈ ਗਗਨ।
ਮੈਂ ਨਾ ਸੰਧੂ ਸਾਹਿਬ ਜਿੱਦਾਂ ਦਾ ਥਣ ਲੱਗਾ ਇਦਾਂ ਹੀ ਆਉਂਦੀ ਆ ਪਰਲ ਪਰਲੀ।
ਲਓ ਵੀ, ਠੀਕ ਆ ਜੀ।
ਹਾਂ,
ਸੋ ਥਣ ਵੀ ਬਹੁਤ ਸੋਹਣਾ, ਹੱਥੀ ਮੁੱਠੀ ਵਾਲਾ ਥਣ, ਠੀਕ ਆ। ਵੱਛੀ ਮਗਰ ਆ ਗਈ ਆ ਜਰਸੀ ਨਸਲ ਦੀ। ਆਪ ਇਹ ਜਿਹੜੀ ਦੋਸਤੋ ਤੁਸੀਂ ਵੈੜ ਵੇਖੋਗੇ ਤੇ ਇਹ ਵੀ ਕ੍ਰੋਸ ਆ, ਬਹੁਤ ਵਧੀਆ ਚਾਰੇ ਥਣ, ਸੋਹਣੀ ਸਪੇਸ, ਚੰਗਾ ਗੈਪ ਆ। ਕਰੋ ਚੈੱਕ,
ਬਹੁਤ ਸੰਧੂ ਸਾਹਿਬ ਠੰਡੀ ਆ, ਜਿੱਦਾਂ ਮਰਜ਼ੀ ਥੱਲੇ ਬੈਠੇ ਰਹੋ ਕਰਮ ਵਾਲੀ ਦੇ।
ਆ ਲਓ ਜੀ।
ਹਾਂਜੀ, ਉਹ ਜਾਣੀ ਹੈ ਕੋਈ ਮਤਲਬ ਕੋਈ ਸ਼ੂਕਰ ਪਾਨ ਨਹੀਂ ਹੈਗਾ, ਬਿਲਕੁਲ ਠੰਡੀ ਵੱਛੀ ਆ।
ਠੀਕ ਆ,
ਹਾਂਜੀ ਹਾਂਜੀ, ਹੁਣ ਇਸ ਟਾਈਮ ਤੇਈ ਕਿਲੋ ਦੁੱਧ ਰੈਡੀ ਹੋਊਗਾ।
ਠੀਕ ਆ, ਚੰਗੀ ਏ ਗਗਨ ਵੀਰੇ।
ਹਾਂਜੀ, ਮੈਂ ਨਾ ਬਹੁਤ ਜ਼ਿਆਦਾ ਚੰਗੀ।
ਬਾਕੀ ਚਲੋ ਹੋਰ ਵੀ ਟਾਪ ਲਾਊਗੀ ਗਾਂ, ਮੇਲੇ ਮੂਲੇ ਤੋਂ ਵੀ ਚੱਲਣਾ ਜੇ ਨੇ।
ਹਲੇ ਸੰਧੂ ਸਾਹਿਬ ਮੇਲੇ ਤੇ ਆਉਣਾ ਬੈਠ ਨੇ।
ਹਾਂ, ਲੈ ਵੀ ਗਗਨ, ਇਹਦਾ ਮੁੱਲ ਕੀ ਕਰਦਾ ਫਿਰ, ਦੇ ਦਈਏ ਕਿੰਨੇ ਦੀ?
ਸੰਧੂ ਸਾਹਿਬ ਮੁੱਲ ਭਾਵੇਂ ਇਹਦਾ ਪਚਾਸੀ ਕਰ ਲਈਏ, ਬਿਲਕੁਲ ਆਪਾਂ ਅੱਸੀ ਹਜ਼ਾਰ ਦੀ ਹਾਂ ਨਾ ਦੇਣੀ, ਉਹ ਚੋਂ ਕੋਈ ਛੋਟ ਕਰ ਦਾਂਗੇ।
ਹਾਂ, ਅੱਸੀ ਚੋਂ।
ਹਾਂ, ਕੋਈ ਨੀ ਕਰ ਦਾਂਗੇ ਮੌਕੇ ਤੇ ਮਾਨਤਨ ਕਰਦਾ।
ਲਓ ਵੀ ਅੱਸੀ ਹਜ਼ਾਰ ਦੇ ਵਿੱਚੋਂ ਦੋਸਤੋ ਵੀਰਾਂ ਦਾ ਵੀ ਛੋਟ ਕਰ ਦਿਆਂਗੇ, ਮਾਨਤਨ ਕਰਾਂਗੇ, ਕੋਈ ਵੀਰ ਸੌਦਾ ਕਰੇ। ਬਾਕੀ ਚੱਡੇ ਚੁੱਡੇ ਬਹੁਤ ਸੋਹਣਾ ਸਾਫ ਸੁਥਰਾ, ਜਿੰਨਾ ਵੀ ਲੇਵਾ, ਕੋਈ ਫੋਟ ਬੱਚਾ ਨਹੀਂਗਾ।
ਸੰਧੂ ਸਾਹਿਬ ਬਾਕੀ ਵੱਛੀ ਨੇ ਦੁੱਧ ਸਤਾਈ ਤੋਂ ਅਠਾਈ ਕਿਲੋ ਆਰਾਮ ਨਾਲ ਭਰਨਾ।
ਆ ਦੇਖੋ। ਹਾਂ ਹਾਂ,
ਹਲੇ ਆੜੀਆਂ ਮੰਨ ਲਓ ਆ ਢਿੱਲਾ ਢੁੱਲਾ ਸਾਰੀਆਂ ਕੱਸਣੀਆਂ ਨੇ ਦਿਹਾੜੀ ਦਿਹਾੜੀ ਚ। ਹਾਂਜੀ
ਲਓ ਵੀ, ਠੀਕ ਆ ਜੀ। ਦੁੱਧ ਵਾਲੀ ਜਿਹੜੀ ਦੋਸਤੋ ਇਹ ਵੈੜ ਆਪਾਂ ਤੁਹਾਨੂੰ ਗਾਂ ਦਿਖਾਤੀ ਆ, ਤੇ ਤਕਰੀਬਨ ਦੁੱਧ ਤੁਹਾਨੂੰ ਪਤਾ ਦੱਸ ਹੀ ਦਿੱਤਾ ਵੀ ਸ਼ੋਰ ਬਾਈ ਲੀਟਰ ਜਾਂ ਬਾਈ ਤੋਂ ਪਲੱਸ। ਇੱਕ ਆਪਣੇ ਕੋਲ ਤੀਜੇ ਨੰਬਰ ਤੇ ਇਧਰ ਆ ਵੱਛੀ ਆ ਗਈ ਗਗਨ,
ਸੰਧੂ ਸਾਹਿਬ ਸੰਧੂ ਸਾਹਿਬ ਇਹ ਵੀ ਪਹਿਲਾ ਸੂਆ ਜੋ।
ਪਹਿਲਾਂ ਨਹੀਂ ਆ, ਠੀਕ ਆ, ਅੱਠਾਂ ਸੱਤਾਂ ਦਿਨਾਂ ਦੀ।
ਹਾਂ, ਪੰਜਾਂ ਸੱਤਾਂ ਅੱਠਾਂ ਦਿਨਾਂ ਦੀ ਸੂਈ ਆ। ਹਾਂਜੀ, ਇਹ ਥੱਲੇ ਦਸ ਕਿਲੋ ਦੁੱਧ ਜੋਣ ਜਿਹੜਾ ਆਪਾਂ ਚੋਏ ਲੈਣਾ।
ਠੀਕ ਹੈ ਵੀਰੇ, ਠੀਕ ਆ, ਠੀਕ। ਬੱਚਾ ਤੇ ਮਗਰ ਬੱਚਾ।
ਆਵੇ ਵੱਛਾ ਬੈਠਾ।
ਲਓ ਜੀ, ਆ ਬੱਚਾ ਇਸੇ ਦਾ ਹੀ ਆ, ਠੀਕ ਆ ਜੀ।
ਹਾਂ ਹਾਂਜੀ
ਅੱਠਾਂ ਸੱਤਾਂ ਦਿਨਾਂ ਦਾ ਸੂਆ, ਅੱਠਾਂ ਸੱਤਾਂ ਦਿਨਾਂ ਦੀ ਸੂਈ ਆ, ਦੂਜਾ ਸੂਆ।
ਹਾਂਜੀ
ਲਓ ਵੀ, ਉੱਪਰੋਂ ਥੋੜੀ ਨਰਮ ਜੀ ਆ, ਥੋੜਾ ਲਿੱਸੇਪਣ ਦੇ ਵਿੱਚ ਆ।
ਸੰਧੂ ਸਾਹਿਬ ਮਾਲ ਸੂਸਾ ਚ ਆਇਆ ਵਾ, ਉਹਦਾ ਕਰਕੇ ਆ।
ਠੀਕ ਆ। ਲਓ ਵੀ ਵੱਛੀ ਦੋਸਤੋ ਤੁਸੀਂ ਚੈੱਕ ਕਰ ਲਓ, ਠੀਕ ਆ ਜੀ। ਤੇ ਬਾਕੀ ਮੇਰਾ ਭਰਾ ਕੋਈ ਅੱਗੇ ਇੱਥੋਂ ਪੈਸੇ ਜਿਹੜੇ ਆਪਾਂ ਬਿਲਕੁਲ ਗਗਨ ਵੀਰ ਨੂੰ ਕਵਾਂਗੇ ਵੀ ਜਾਇਜ਼ ਨਾਰਮਲ ਹੀ ਹੋਣਗੇ, ਠੀਕ ਆ।
ਇਹ ਸੰਧੂ ਸਾਹਿਬ ਇਹ ਇਹ ਬਿਲਕੁਲ ਤੋਹਫਾ ਹੀ ਤੋਹਫਾ ਹੀ ਦੇਣਾ, ਇਹ
ਕੋਈ ਭਰਾ ਸੇਵਾ ਵਾਲਾ ਲੈ ਜਾਂਦਾ ਤੇ ਨਾਲੇ ਸਾਂਭ ਸੰਭਾਲ ਕਰ ਲਿਓ ਮਾੜੀ ਜੀ ਇੱਕ ਵਾਰੀ। ਆ ਦੇਖੋ ਜੀ,
ਇਹ ਬਿਲਕੁਲ ਤੋਹਫਾ ਹੀ ਦੇ ਦੇਣਾ। ਪਤਾ ਕੀ ਆ ਸੰਧੂ ਸਾਹਿਬ, ਦਸ ਕਿਲੋ ਦੁੱਧ ਹੋਊਗਾ।
ਦੁੱਧ ਕਿੰਨਾ? ਅੱਠ ਕੇ ਨੌ? ਦਸ ਕਿਲੋ।
ਹਾਂ, ਜਿਹੜਾ ਚੋਇਆ ਜਾਣਾ।
ਠੀਕ ਆ ਬਈ। ਲਓ ਵੀ ਦਸ ਕਿਲੋ ਦੋਸਤੋ ਦੁੱਧ ਇਸ ਵੈੜ ਦੇ ਥੱਲੇ ਹੁਣ ਮੌਜੂਦ ਆ। ਵੱਛਾ ਮਗਰ, ਅੱਠਾਂ ਸੱਤਾਂ ਦਿਨਾਂ ਦੀ ਸਾਰੀ ਸੂਈ ਆ ਤੇ ਦੁੱਧ ਦਸ ਕਿਲੋ ਆ, ਠੀਕ ਆ। ਸੋ ਹਾਈਟ ਕੱਦ ਇੱਕ ਤੁਹਾਨੂੰ ਥੋੜੀ ਜਿਹੀ ਜੱਜਮੈਂਟ ਆਪਾਂ ਇਧਰੋਂ ਵੀ ਕਰਾ ਦਿੰਦੇ ਆ। ਹਾਈਟ ਕੱਦ ਬਾਹਲੀ ਕੋਈ ਛੋਟੀ ਨਹੀਂ ਗੀ, ਮੀਡੀਅਮ ਆ, ਵੱਛੀ ਸਾਂਭਣ ਵਾਲੀ ਆ, ਠੀਕ ਆ ਜੀ।
ਬਾਕੀ ਠੰਡੀ ਠੁੰਡੀ ਬੜੀ ਸੰਧੂ ਸਾਹਿਬ, ਸਭ ਬਹੁਤ ਚੰਗੀ ਆ, ਬਹੁਤ ਚੰਗੀ ਜਿਆਦੀ ਠੰਡੀ ਸੀਲ ਵਾ।
ਕੋਈ ਸਾਂਭ ਸੰਭਾਲ ਘੱਟ ਦੇ ਵਿੱਚੋਂ ਕਿਹੜਾ ਪਸ਼ੂ ਨਿਕਲਦੇ ਆ। ਆ ਲਓ, ਲੈ ਵੀ ਗਗਨ ਵੀਰੇ, ਤੋਹਫਾ ਕਿੰਨੇ ਦਾ ਦੇ ਦਈਏ?
ਤੋਹਫਾ ਦੇ ਦਈਏ ਪੰਤਾਲੀ ਹਜ਼ਾਰ ਦਾ ਤੇ ਨਹੀਂ?
ਪੰਤਾਲੀ ਜਾਇਜ਼ ਜੀ ਗੱਲ ਕਰ, ਵੈੜ ਲਿੱਸੀ ਆ ਤੇ ਲਿੱਸਾ ਜਿਹਾ ਰੇਟ ਕਰ ਦਈਏ।
ਸੰਧੂ ਸਾਹਿਬ ਚਾਲੀ ਹਜ਼ਾਰ ਦੀ ਦੇ ਦਾਂਗੇ, ਉਹ ਚ ਛੋਟ ਛੱਪਾ ਕਰ ਦਾਂਗੇ।
ਚਾਲੀ ਹਜ਼ਾਰ ਚੋਂ?
ਹਾਂ।
ਠੀਕ ਹੈ।
ਅਠੱਤੀ ਹਜ਼ਾਰ ਦੀ ਬਿਲਕੁਲ ਦੇ ਦਾਂਗੇ।
ਠੀਕ ਹੈ।
ਸੈਂਤੀ ਹਜ਼ਾਰ ਦੀ ਐਂਡ ਦੇ ਹੀ ਦੇਣੀ ਆ ਤੇ ਆ ਹੋੜਦੀਆਂ ਵਾਲਾ ਕੰਮ ਹੀ ਜਾਣ ਦੋ।
ਚਲ ਲਓ ਵੀ ਸੈਂਤੀ ਹਜ਼ਾਰ ਦੀ ਕਿਸਾਨ ਵੀਰੋ ਐਂਡ ਤੋਂ ਐਂਡ ਜਿਹੜੀ ਵੈੜ ਤੁਹਾਨੂੰ ਮਿਲ ਜੂਗੀ।
ਆ
ਜੇ ਵੈੜ ਥੋੜੀ ਲਸੇਰੇਪਣ ਚ ਤਾਂ ਰੇਟ ਵੀ ਬਿਲਕੁਲ ਲਿੱਸਾ ਜਿਹਾ ਕਰਤਾ। ਮੇਰਾ ਭਰਾ ਕੋਈ ਚੰਗੀ ਕੇਅਰ ਕਰ ਲੂਗਾ, ਦੁੱਧ ਦਸ ਦਸ ਗਿਆਰਾਂ ਲੀਟਰ ਕਰਮਾਂ ਵਾਲੀ ਚਵਾਈ ਗਈ ਤੇ ਕੋਈ ਮਾੜੀ ਨਹੀਂ ਗੀ।
ਬਸ ਸੰਧੂ ਸਾਹਿਬ ਹੁਣ ਮੈਂ ਤੇ ਮੈਂ ਤੇ ਸਵਾ ਲੱਖ ਰੁਪਈਆ ਲਾਉਣਾ ਪੈਣਾ ਵਾ ਜਿਹਨੇ ਦਸ ਕਿਲੋ ਦੇਣਾ।
ਸੱਜਰ ਮੱਝਾਂ ਦਾ ਤਾਂ ਬਹੁਤ ਜ਼ਿਆਦਾ ਕੰਮ ਸਮਾਨ ਨੂੰ ਰੇਟ ਲੱਗ ਗਿਆ,
ਮੈਂ ਨਾ ਵੀ ਉਹ ਕੀ ਗੱਲ ਜ਼ਿਆਦਾ ਕੰਮ ਤੇਜ਼ ਹੋ ਗਿਆ ਸੰਧੂ ਸਾਹਿਬ, ਵਸ ਨਹੀਂ ਕਿਸੇ ਦੇ ਵੀ।
ਬਹੁਤ ਹੀ ਬਹੁਤ ਹੀ ਅੱਗ ਆ ਗੱਲ ਕੀ
ਪਤਾ ਕੀ ਆ, ਜਿਹੜਾ ਬੰਦਾ ਨਿੱਤ ਬਾਹਰ ਫਿਰਨ ਦਿਆ ਨਾ, ਮਾਲ ਉਹੀ ਲੈਣਾ।
ਹਾਂ
ਜਿਹੜੇ ਵੀਰ ਭਰਾ ਨੇ ਘਰੋਂ ਪਹਿਲੇ ਦਿਨ ਨਿਕਲ ਲੈਣਾ, ਉਹਦੇ ਵੱਸੋਂ ਕੰਮ ਬਾਹਰ ਹੋ ਗਿਆ।
ਹਾਂ ਬਸੋ ਬਾਹਰ ਹੌਕਾ ਹੌਕਾ ਖਿੱਚ ਜਾਂਦੇ।
ਪਤਾ ਕੀ, ਕਿਸੇ ਵੇਲੇ ਆਪਣਾ ਵੀ ਸੰਧੂ ਸਾਹਿਬ ਕਿਸੇ ਵੇਲੇ ਦਿਮਾਗ ਘੁੰਮ ਜਾਂਦਾ, ਨਹੀਂ ਕਿਸੇ ਵੇਲੇ।
ਪਹਿਲਾ ਪਹਿਲਾ ਬੰਦਾ ਕਿਤੇ ਮਤਲਬ ਕਿ ਪਹਿਲੀ ਵਾਰੀ ਕੋਈ ਬੰਦਾ ਨਿਕਲਿਆ ਹੌਕਾ ਲੈ ਜਾਂਦਾ ਵੀ ਇਹਨਾਂ ਰੇਟ।
ਸੰਧੂ ਸਾਹਿਬ ਇੱਥੇ ਆਪਾਂ ਮੁੱਲ ਬਿਲਕੁਲ ਨਾਰਮਲ ਜਿਹਾ ਕਰਦੇ ਆਂ ਵੀ ਕੋਈ ਗੱਲ ਨਹੀਂ, ਗਾਹਕ ਨੂੰ ਲਾਗੇ ਲਾਈਏ, ਤੇ ਗਾਹਕ ਫੇਰ ਵੀ ਕਹਿੰਦਾ ਨਹੀਂ ਭਾਜੀ ਹੋਰ ਰਿਆਇਤ ਕਰੋ, ਹੋਰ ਰਿਆਇਤ ਕਰੋ।
ਹਾਂ ਹੋਰ ਰਿਆਇਤ ਕਰੋ।
ਹੁਣ ਇਹਨਾਂ ਦੇ ਵਿੱਚੋਂ ਕੀ ਰਿਆਇਤ ਕਰ ਦਾਂਗੇ? ਹੁਣ ਵੱਛੀਆਂ ਨੇ ਜ਼ਿਆਦਾ ਨਹੀਂ, ਉਹਨਾਂ ਨੇ ਪੱਚੀ ਪੱਚੀ ਛੱਬੀ ਛੱਬੀ ਕਿਲੋ ਦੁੱਧ ਚਵਾ ਦੇਣਾ।
ਹਾਂ ਬਹੁਤ ਵਧੀਆ ਰੇਟ ਦੋਸਤੋ ਉਹ ਬਿਲਕੁਲ ਜਿਹੋ ਜਿਹਾ ਪਸ਼ੂ ਉਹੋ ਜਿਹਾ ਹਿਸਾਬ ਕਿਤਾਬ ਦਾ ਪਸ਼ੂ।
ਹਾਂਜੀ ਹਾਂ। ਸੰਧੂ ਸਾਹਿਬ ਆ ਆਪਣੀ ਗੱਬਣ ਵੱਛੀ ਬਿਲਕੁਲ ਤਿਆਰੀ ਤੇ ਆ, ਬਹੁਤ ਚੰਗੀ ਆ ਵੱਛੀ।
ਲਓ ਵੀ ਵਾਈਟ ਰੰਗ ਦੇ ਵਿੱਚ ਆ, ਬਿਲਕੁਲ ਰੂਮ ਵਰਗੀ ਕਰਮ ਵਾਲੀ, ਠੀਕ ਆ ਜੀ, ਬਲੈਕ ਤੇ ਵਾਈਟ।
ਹਾਂ ਬਹੁਤ ਬਣੂ ਸੰਧੂ ਸਾਹਿਬ ਬਹੁਤ ਜ਼ਿਆਦੀ।
ਤੇ ਇਹ ਵੱਛੀ ਦਾ ਸੂਆ ਦੂਜਾ ਹੀ ਹੈ।
ਦੂਜਾ ਸੂਆ ਸੰਧੂ ਸਾਹਿਬ, ਪਿਓਰ ਦੂਜਾ ਸੂਆ ਜੀ।
ਲਓ ਵੀ ਕਰੋ ਚੈੱਕ, ਬਾਹਰ ਚੈੱਕ ਕਰੋ, ਬੂਥੀ ਬਾਥੀ ਤੁਹਾਨੂੰ ਪ੍ਰੋਪਰ ਦਿਖਾਵਾਂਗੇ ਆਪਾਂ, ਪਿੰਡੇ ਪੁੰਡੇ ਦੀ ਚੈੱਕ ਕਰ ਲਓ, ਠੀਕ ਆ।
ਹਾਂ ਬਹੁਤ ਜ਼ਿਆਦੀ ਚੰਗੀ ਕਰਮ ਵਾਲੀ, ਠੰਡੀ ਸੀਲ ਸਲਾਗਾ।
ਸੋ ਢਿੱਲ ਬਹੁਤ ਜ਼ਿਆਦੀ ਹੈ ਜੇ ਲੇਵੇ ਦੀ, ਆਹ ਦੇਖੋ ਹਜੇ ਵੀ ਲੈ ਜਾਓ ਪੰਜ ਚਾਰ।
ਹਾਂ ਬਣੂ ਬਹੁਤ ਜ਼ਿਆਦੀ ਸੰਧੂ ਸਾਹਿਬ। ਸੰਧੂ ਸਾਹਿਬ ਲੈ ਜਾਣੇ ਪੰਜ ਛੇ ਦਿਨ ਕਰਮ ਵਾਲੀ ਨੇ, ਉਹ ਪਰੇ ਥਾਂ ਜਾ ਕੇ ਭਾਵੇਂ ਦਿਹਾੜੀ ਪਹਿਲਾਂ ਪਹੂ ਗੋਕਾ ਸੂਪੇ ਗੱਡੀ ਗੁੱਡੀ ਤੇ ਜਾਂਦਾ।
ਲਓ ਹਾਂ ਲਓ ਵੀ ਠੀਕ ਆ ਜੀ। ਸੋ ਪੰਜ ਛੇ ਪੰਜ ਛੇ ਦਿਨ ਆਈਡੀਆ ਮੰਨ ਕੇ ਕੋਈ ਵੀ ਸੌਦਾ ਕਰ ਲੇ। ਦੂਜਾ ਸੂਆ, ਬਾਕੀ ਵੈੜ ਲੰਬਾਈ ਨੂੰ ਵੀ ਬਹੁਤ ਆ, ਠੀਕ ਆ ਜੀ। ਆਹ ਦੇਖੋ
ਬਸ ਪੁੱਤ ਬਸ, ਉਹ ਕਿਤੇ ਆਂਦੇ ਕੋ ਤੈਨੂੰ ਐਵੇਂ ਡਰੀ ਜਾਂਦੀ ਕੈਮਰੇ ਤੋਂ। ਬਸ ਪੁੱਤ ਬਸ।
ਟਿੱਪਣ ਤੁੱਪਣ ਦੀ ਐਨ ਗਰੰਟੀ ਤਸੱਲੀ ਗਗਨ।
ਮੈਂ ਨਾ ਸੰਧੂ ਸਾਹਿਬ ਭਾਰ ਥਣਾ ਦੀ ਫੁੱਲ ਗਰੰਟੀ ਹੋਊਗੀ ਆਪਣੀ।
ਚਲੋ ਵੀ
ਹਾਂਜੀ ਬਸ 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 ਬਸ।
ਥੋੜਾ ਕੈਮਰੇ ਦਾ ਕਰਕੇ ਡਰਦੀ ਆ।
ਸੰਧੂ ਸਾਹਿਬ ਇਹਨੂੰ ਨਾ ਸੰਗਲ ਪਿਆ ਸੀ ਤੇ ਇਹਨੂੰ ਝੱਬੂ ਆਪਾਂ ਪਾਇਆ, ਸਵੇਰੇ ਪਾਇਆ ਵਾ ਤੇ ਉਹਦਾ ਕਰਕੇ ਕਰਦੀ ਆ।
ਹਾਂ
ਬਾਕੀ ਬਹੁਤ ਜ਼ਿਆਦਾ ਠੰਡੀ ਆ ਵੱਛੀ, ਸੀਲ ਆ ਜੀ ਸੀਲ ਬਿਲਕੁਲ, ਜਿੱਦਾਂ ਮਰਜ਼ੀ ਹੱਥ ਫੇਰੋ ਆਵੇ।
ਠੀਕ ਆ ਠੀਕ ਆ, ਹੈ ਸੀਲ ਸੂਲ ਆਇਆ ਤਸੱਲੀ ਕੋਈ ਨੀ। ਲਓ ਵੀ ਆਹ ਕਰੋ ਚੈੱਕ, ਠੀਕ ਆ ਜੀ। ਵੈਸੇ ਥੋੜਾ ਜਿਹਾ ਪਸ਼ੂ ਘੱਟ ਖੋਲੇ ਖਾਲੇ ਹੁੰਦੇ ਆ, ਉਹਦੇ ਕਰਕੇ ਜਦੋਂ ਹਾਂ ਹਾਂ ਲਓ ਵੀ ਇਹ ਦੋਸਤੋ ਗੱਬਣ ਜਿਹੜੀ ਆਪਾਂ ਤੁਹਾਨੂੰ ਵੈੜ ਦਿਖਾਉਣ ਡਏ ਆ, ਠੀਕ ਆ ਜੀ।
ਹਾਂ ਉਹ ਇੱਕ ਨਾ ਸੰਗਲ ਦੀ ਮਤਲਬ ਝੱਬੂ ਦੀ ਔਲ ਕਰਦੀ ਆ, ਹੋਰ ਨਹੀਂ ਗੱਲ ਕੋਈ।
ਗੱਬਣ ਆ, ਆਹ ਪਿੰਡੇ ਪੁੰਡੇ ਦੇ ਵਿੱਚ ਆ, ਬਾਕੀ ਥੱਲੇ ਹੁਣ ਢਿੱਲ ਢੁੱਲ ਬਹੁਤ ਆ ਲੇਵੇ ਦੀ ਅਜੇ ਤੇ।
ਸੰਧੂ ਸਾਹਿਬ ਸਤਾਰਾਂ ਅਠਾਰਾਂ ਕਿਲੋ ਦੁੱਧ ਵੱਛੀ ਚਵਾ ਦੂਗੀ, ਕੋਈ ਚੰਗੀ ਸਾਂਭੂ ਭਾਵੇਂ ਵੀਹ ਨੂੰ ਮੱਥਾ ਮਾਰ ਦੇ।
ਹਾਂ ਹਾਂ
ਬਾਕੀ ਮੁੱਲ ਸਾਂਭ ਸਾਂਭ ਦਾ ਸਾਰਾ।
ਸਾਂਭ ਦਾ ਜੀ।
ਹਾਂਜੀ
ਲੈ ਵੀ ਗਗਨ, ਇਹ ਕਿੰਨੇ ਦੀ ਦੇ ਰਹੇ ਆ ਅੱਜ ਆਪਾਂ?
ਸੰਧੂ ਸਾਹਿਬ ਮੁੱਲ ਭਾਵੇਂ ਬਾਹਠ ਕਰੀਏ, ਸੱਠ ਚ ਛੋਟ ਛੱਪਾ ਕਰ ਦਾਂਗੇ, ਜੈਸ ਨੂੰ ਅਠਵੰਜਾ ਹਜ਼ਾਰ ਦੀ ਦੇ ਦਾਂਗੇ।
ਅਠਵੰਜਾ ਦੀ।
ਹਾਂ
ਜੇ ਤਾਂ ਪੱਥਰ ਤੇ ਲੀਕ ਵਾਲੀ ਗੱਲ ਹੀ ਹੈ।
ਨਹੀਂ, ਉਹ ਚੋਂ ਛੋਟ ਛੱਪਾ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਆ। ਲਓ ਵੀ
ਕੋਈ ਵੀਰ ਭਰਾ ਫੋਨ ਲਾਵੇ, ਮਾਨ ਕਰਕੇ ਭੇਜਾਂਗੇ।
ਅਠਵੰਜਾ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਠੀਕ ਆ ਜੀ।
ਹਾਂ
ਕੋਈ ਫਿਕਸ ਰੇਟ ਨਹੀਂ ਹੈਗਾ, ਜਿੱਥੇ ਵੀ ਕਿਸੇ ਭਰਾ ਨੇ ਤੈਅ ਪਾਉਣੀ ਹੈ ਤੁਸੀਂ ਬਿਠਾ ਲਿਓ, ਜਿੰਨਾ ਹੋ ਸਕਦਾ ਵਿੱਚੋਂ ਛੋਟ ਛੱਪਾ ਹੋ ਜਾਊਗਾ।
ਸੰਧੂ ਸਾਹਿਬ, ਇਹਦਾ ਵੀ ਦੂਜਾ ਸੂਆ ਜੋ ਵੱਛੀ ਕਾਲੀ ਦਾ, ਇਹਨੇ ਦਿਨ ਦਸ ਕੱਢ ਜਾਣੇ ਜੋ, ਦਸ ਕੱਢ ਜਾਣੇ।
ਲਓ ਵੀ ਆ ਲੈ ਜਾਓ ਆਰਾਮ ਨਾਲ ਲੈ ਜਾਓ।
ਮੈਂ ਪਾਉਣੀ ਨਹੀਂ ਹੁੰਦਾ, ਮੈਂ ਚੱਲ ਪਾ ਦਿੰਦੇ, ਕੋਈ ਗੱਲ ਨਹੀਂ।
ਠੀਕ ਆ, ਨਹੀਂ ਨਹੀਂ ਕੋਈ ਕਰਦੀ ਆ ਸਾਹਮਣੇ ਇੱਕ ਵਾਰੀ ਵੀਰਾਂ ਦੇ, ਚਲੋ ਉਹਨਾਂ ਨੂੰ ਵੀ ਕੋਈ ਦੋ ਰੁਪਈਆ ਦੇ ਵਿੱਚੋਂ ਸਸਤੀ ਮਿਲ ਜੂਗੀ।
ਹਾਂ ਕੋਈ ਗੱਲ ਨਹੀਂ, ਬਸ ਜੀ ਬਸ। ਹਾਂ
ਬਾਕੀ ਕਿਸੇ ਨੇ ਕੋਈ ਜਲ ਪਾਣੀ ਵਿੱਚੋਂ ਲੈਣਾ ਮੌਕੇ ਤੇ, ਤੇ ਕੋਈ ਰੋਟੀ ਵੀ ਦਿੰਦੀ ਹੈਗਾ।
ਹਾਂਜੀ ਹਾਂਜੀ, ਬਸ ਜੀ ਬਸ।
ਲਓ ਵੀ ਬੈਠ ਇੱਕ ਵਾਰੀ ਦੋਸਤੋ ਚੈੱਕ ਕਰੋ, ਸੋਹਣੇ ਪਿੰਡੇ ਵਿੱਚ ਆ, ਬਾਕੀ ਨਿੱਗਰ ਪਿੰਡੇ ਦੀ ਆ, ਸੋਹਣ ਪੁਣਾ ਬਹੁਤ ਵਧੀਆ, ਠੀਕ ਆ ਜੀ।
ਬਹੁਤ ਚੰਗੀ ਸੰਧੂ ਸਾਹਿਬ ਵੱਛੀ। ਹਾਂਜੀ, ਬਾਕੀ ਵੱਛੀ ਨੇ ਬਹਾਨਾ ਬੜਾ, ਥਣ ਗੁੱਲਾ ਬਹੁਤ ਚੰਗਾ।
ਚਮਕ ਚਮਕ ਬੜੀ ਆ। ਹੂੰ ਹੈ ਦੂਜਾ ਹੀ ਸੂਆ ਹਨਾ।
ਦੂਜਾ ਸੂਆ ਜੀ, ਦੂਜਾ ਸੂਆ। ਆ ਜਾ ਪੁੱਤ।
ਲਓ ਜੀ, ਠੀਕ ਆ ਜੀ। ਸੋ ਲਾਏ ਲੋਏ ਪਈ ਆ, ਬਾਕੀ ਅੱਠਾਂ ਦਸਾਂ ਦਿਨਾਂ ਦੇ ਵਿੱਚ ਚੰਗੀ ਖਾਸੀ ਤਿਆਰੀ ਕਰ ਜੂਗੀ। ਸੋ ਅੱਠ ਦਿਨ ਦਸ ਦਿਨ ਘੱਟੋ ਘੱਟ ਵੀਰ ਕੋਈ ਮੇਰਾ ਮੰਨ ਕੇ ਸੌਦਾ ਕਰ ਲਵੇ, ਕਿਉਂਕਿ ਦਿਨ ਲੈਂਦੀ ਆ, ਹਜੇ ਗੱਲਾਂ ਕਰਨੀਆਂ ਨੇ, ਗੱਲਾਂ ਬਣਾਉਣੀਆਂ ਨੇ, ਦਿਨਾਂ ਦੇ ਹਿਸਾਬ ਨਾਲ ਬਣਨੀਆਂ।
ਹਾਂਜੀ ਹਾਂਜੀ ਸੰਧੂ ਸਾਹਿਬ, ਬਹੁਤ ਜ਼ਿਆਦੀ ਵੱਛੀ ਨੇ ਬਹਾਨਾ, ਉਹ ਤਾਂ ਆਪਾਂ ਚਲੋ ਮੈਂ ਚਲੋ ਪਾ ਦਿੰਨੇ, ਕੋਈ ਗੱਲ ਨਹੀਂ।
ਹਾਂ ਹਾਂ ਲਓ ਵੀ ਠੀਕ ਆ ਜੀ। ਸੋ ਬਹੁਤ ਪਿਆਰੀ ਵੈੜ ਆ, ਚੱਡਾ ਛੋਟਾ ਚੰਗਾ ਸੋਹਣਾ ਬਣਾ ਲੂਗੀ, ਅਜੇ ਦਿਨਾਂ ਦੇ ਅਕੋਰਡਿੰਗ ਹੀ ਗੱਲ ਬਣਨੀ ਆ, ਠੀਕ ਆ ਜੀ।
ਹਾਂਜੀ,
ਉੱਤੋਂ ਬੜੀ ਸੋਹਣੀ ਆ, ਚਮਕ ਬਹੁਤ ਆ, ਸ਼ਾਈਨਿੰਗ ਸ਼ੂਨਿੰਗ ਬਹੁਤ ਆ, ਠੀਕ ਆ।
ਚਮਕ ਚਮਕ ਬੜੀ ਆ ਸੰਧੂ ਸਾਹਿਬ।
ਤੇ ਦੂਜਾ ਸੂਆ ਇਹ ਵੈੜ ਸੁੰਦੀ ਏ, ਬਾਕੀ ਰੇਟ ਵੀ ਆਪਾਂ ਪੁੱਛ ਲਾਂਗੇ। ਉਸ ਤੋਂ ਪਹਿਲਾਂ ਆਪਾਂ ਇੱਕ ਵਾਰ ਤੁਹਾਨੂੰ ਥੋੜਾ ਲਾਗੋਂ ਥਣ ਵਿਖਾ ਦਈਏ। ਆ ਲਓ ਜੀ,
ਥਣ ਥੁਣ ਤੇ ਬਹੁਤ ਵਧੀਆ ਲੱਗਾ, ਮੁੱਠੀ ਥਣ ਲੱਗਾ।
ਠੀਕ ਆ ਜੀ। ਗਗਨ ਅੱਜ ਕਿੰਨੇ ਦੀ ਦੇ ਰਹੇ ਆ ਆਫਰ?
ਸੰਧੂ ਸਾਹਿਬ ਚਲੋ ਵੱਛੀ ਤਿਆਰ ਹੋਈ ਤੇ ਵੱਛੀ ਪੈਂਹਠ ਛਿਆਹਠ ਹਜ਼ਾਰ ਕਰਦੀ ਆ, ਸੱਠ ਹਜ਼ਾਰ ਦੀ ਦੇ ਦਈਏ।
ਆ ਸੱਠ ਹਜ਼ਾਰ ਦੀ ਕਰਦੇ ਰਿਆਇਤ ਜਾਇਜ਼ ਹੀ ਕਰਕੇ ਦੇ ਦੇ ਸੱਠ ਹਜ਼ਾਰ ਦੱਸ
ਹਾਂ ਸੰਧੂ ਸਾਹਿਬ, ਬਿਲਕੁਲ ਯੈਸ ਨੋ ਹੀ, ਉਹ ਵੀ ਪਚਵੰਜਾ ਦੀ ਦੇ ਦੇਣੀ ਆ।
ਪਚਵੰਜਾ ਦੀ।
ਆ ਕੋਈ ਸਾਂਭ ਲੂਗਾ ਦਸ ਹਜ਼ਾਰ ਲੈ ਲੂ ਜਾ ਕੇ। ਬਹੁਤ ਚੰਗੀ ਵੱਛੀ, ਵੀਹ ਕਿਲੋ ਵਾਲੀ ਵੱਛੀ ਆ।
ਚਲ ਲੈ ਵੀ ਲਓ ਵੀ ਪਚਵੰਜਾ ਹਜ਼ਾਰ ਦੀ ਅੱਜ, ਠੀਕ ਆ ਜੀ।
ਹਾਂ
ਉਹ ਵੀ ਚਲੋ ਕਿਸੇ ਭਰਾ ਦੇ ਸਾਹਮਣੇ ਸੂਤਰੀ ਆ, ਪਚਵੰਜਾ ਹਜ਼ਾਰ ਦੀ ਅੱਜ ਮਿਲੂਗੀ ਤੁਹਾਨੂੰ।
ਅੱਜ ਉਹ ਵੀ ਅੱਜ ਦੇ ਦਾਂਗੇ, ਕੋਈ ਗੱਲ ਨਹੀਂ। ਬਸ ਜੀ ਬਸ।
ਤਿਆਰੀ ਤੇ ਮੇਰਾ ਭਰਾ ਕੋਈ ਜਲ ਪਾਣੀ ਵਿੱਚੋਂ ਕੋਈ ਦੋ ਪੈਸੇ ਲੈ ਸਕਦਾ।
ਹਾਂਜੀ ਬਸ ਜੀ ਬਸ। ਜੇ ਸੰਧੂ ਸਾਹਿਬ ਆਪਣੇ ਤੋਂ ਰਹਿ ਗਈ ਫੇਰ ਇਹਦਾ ਮੁੱਲ ਹੋਰ ਕਰਾਂਗੇ ਬਾਅਦ ਚ।
ਹਾਂ ਬਹੁਤ ਵਧੀਆ ਚੰਗੀ ਵੈੜ ਆ।
ਹਾਂ ਚੰਗੀ ਕੁਆਲਿਟੀ ਦੀ ਵੱਛੀ ਆ।
ਤੇ ਬਾਕੀ ਕੱਦ ਹਾਈਟ ਵੀ ਤੁਹਾਨੂੰ ਆਪਾਂ ਦੱਸ ਹੀ ਦਿੱਤਾ, ਵੱਡੀਆਂ ਦੇ ਵਿੱਚ ਹੀ ਆ ਤਕਰੀਬਨ, ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹਾਈਟ ਹੀ ਆਪਾਂ ਕਹਿ ਸਕਦੇ ਹਾਂ, ਜਾਂ ਵਿਚਲਾ ਮੇਲ ਮੰਨ ਕੇ ਕੋਈ ਸੌਦਾ ਕਰ ਲੇ। ਇੱਕ ਇਧਰ ਤੁਹਾਨੂੰ ਝੋਟੀ ਦਿਖਾਉਣੇ ਆਪਾਂ, ਇਹ ਵੀ ਸੂਈ ਆ ਸੱਜਰ ਤਾਜੀ ਆ।
ਸੰਧੂ ਸਾਹਿਬ ਅੱਜ ਇਹਨੂੰ ਛੇਵਾਂ ਦਿਨ ਹੋ ਗਿਆ ਸੂਈ ਨੂੰ, ਕੱਟੀ ਮਗਰ ਆ ਜੀ, ਨਾੜੂ ਨਾਲ ਬੱਚੇ ਦੇ।
ਲਓ ਵੀ ਛੇਆਂ ਦਿਨਾਂ ਦੀ ਸੂਈ ਆ ਝੋਟੀ, ਕਰੋ ਚੈੱਕ।
ਹਾਂ ਹਾਵੇ ਕੱਟੀ ਵਿਖਾ ਦੋ।
ਮਗਰ ਕੱਟੀ ਆ ਗਈ ਆ, ਕੱਟੀ ਵੀ ਬੜੀ ਪਲੀ ਸੰਭੀ ਆ।
ਹਾਂ ਨਾੜੂ ਨਾਲ ਬੱਚੇ ਦੇ। ਸੰਧੂ ਸਾਹਿਬ ਦੁੱਧ ਨਹੀਂ ਪਾਲਣਾ ਇਹਨੇ, ਦੁੱਧ ਬਹੁਤ ਚੰਗਾ ਵਾ ਮੈਂ ਉਹਦੇ ਕੋਲ।
ਲਓ ਵੀ ਚੌੜਾ ਪਿੱਠ ਪੁੜਾ ਕਰੋ ਚੈੱਕ। ਲਓ ਜੀ ਬਹੁਤ ਸੋਹਣਾ ਬੱਚਾ, ਨਾੜੂ ਸੁੱਕਾ ਨਾਲ ਆ, ਠੀਕ ਆ ਜੀ।
ਹਾਂਜੀ ਬਹੁਤ ਚੰਗੀ ਆ, ਨਾੜੂ ਨਾੜੂ ਬੱਚੇ ਦੇ ਨਾਲ ਜੋ। ਹਾਂ
ਬਹੁਤ ਵਧੀਆ ਕੱਟੀ ਏ। ਆਪ ਗਗਨ ਇਹ ਦੂਜੇ ਸੂਏ ਸੂਈ ਏ।
ਸੰਧੂ ਸਾਹਿਬ ਦੂਜਾ ਸੂਆ ਜੋ, ਸੰਧੂ ਸਾਹਿਬ ਉਰਲਾ ਬੰਨਾ ਨਾ ਇਹਦਾ ਮਾੜਾ ਜਿਹਾ ਬਾਈ ਰੱਖਦੀ ਆ, ਨੱਕਾ ਭਾਂਦੀ, ਆਪਾਂ ਦੱਸ ਕੇ ਦੇਣੀ ਆ।
ਹਾਂ ਨੱਕਾ ਭੰਨਦੀ ਆ। ਠੀਕ ਆ।
ਆਪਣੇ ਘਰ ਕੋਈ ਤਿੰਨ ਡੰਗ ਚਵਾਈ ਕਰੇ, ਦੁੱਧ ਪੱਕਾ ਬਾਰਾਂ ਹੋਊਗਾ, ਗਿਆਰਾਂ ਦੀ ਫੁੱਲ ਗਾਰੰਟੀ ਦੇ ਕੇ ਭੇਜਾਂਗੇ।
ਹਾਂ ਆ ਠੀਕ ਹੈ। ਲਓ ਵੀ
ਕੋਈ ਥਾਣ ਵੱਧ ਘੱਟ ਨਹੀਂ ਹੋਊ, ਕੋਈ ਮਤਲਬ ਇੱਕ ਕੀ ਆਂਦੇ ਤੇ ਵੀ ਧਾਰ ਦਾ ਵੀ ਫਰਕ ਨਹੀਂ ਪਊਗਾ।
ਕੋਈ ਬਹਿਣੀ ਵਾਲੇ ਪਾਸੋਂ ਕਿਹੜਾ ਨੱਕਾ ਭੰਨਦਾ ਪਸ਼ੂ ਹੁੰਦਾ, ਪਰ ਧਾਰਾਂ ਧੁਰਾਂ ਨਹੀਂ ਹੁੰਦੀਆਂ ਕਿਤੇ ਘੱਟ।
ਹਾਂ, ਹਲੇ ਪਰਲੀ ਸਾਈਡ ਹੋਵੇ ਤੇ ਉਹਦਾ ਫਰਕ ਪੈਂਦਾ, ਉਰਲੀ ਸਾਈਡ ਦਾ ਫਰਕ ਨਹੀਂ ਪਊਗਾ ਕਦੇ ਵੀ।
ਚਲੋ ਤਾਂ ਕਿਸੇ ਨੇ ਜੋਗੇ ਤਸੱਲੀ ਕਰ ਹੀ ਲੈਣੀ ਆ।
ਸੰਧੂ ਸਾਹਿਬ ਤਿੰਨ ਡੰਗ ਆਪਣਾ ਲਾਗੇ ਬੰਨੇ ਵਾਲਾ ਵੀਰ ਭਰਾ ਜ਼ਰੂਰ ਕਰੇ ਆਪਣੀ ਤਸੱਲੀ, ਬਿਨਾਂ ਸਾਈ ਤੋਂ ਭਾਵੇਂ ਕਰੇ।
ਆ ਤੇ ਦੁੱਧ ਇਹਦੇ ਥੱਲੇ ਕਿੰਨਾ? ਅੱਠ ਕੇ
ਸੰਧੂ ਸਾਹਿਬ ਦੁੱਧ ਬਾਰਾਂ ਕਿਲੋ ਹੋਊਗਾ, ਗਿਆਰਾਂ ਕਿਲੋ ਦੀ ਲੋਹੇ ਵਰਗੀ ਗਾਰੰਟੀ ਹੋਊਗੀ ਫੁੱਲ।
ਹਾਂ ਗਿਆਰਾਂ ਕਿਲੋ ਦੀ
ਹਾਂ, ਆਨਲਾਈਨ ਮੰਗਾਊਗਾ ਤੇ ਗਿਆਰਾਂ ਦੀ ਗਾਰੰਟੀ ਦੇ ਕੇ ਭੇਜੂਗਾ।
ਦੁੱਧ ਚੰਗਾ ਲਈ ਫਿਰਦੀ ਕਰਮਾਂ ਵਾਲੀ।
ਮੈਂ ਨਾ ਚਵਾਕ ਤੇ ਲੱਗਾ ਗੱਲਾਂ ਹੀ ਗਾਂ ਲੈ ਦੀਆਂ ਆਈਆਂ ਦੇ।
ਲਓ ਵੀ ਅੱਜ ਦੋਸਤੋ ਕੋਈ ਪੰਜ ਛੇ ਪੰਜ ਛੇ ਦਿਨਾਂ ਦੇ ਵਿੱਚ ਬਾਰਾਂ ਗਿਆਰਾਂ ਬਾਰਾਂ ਲੀਟਰ ਦੀਆਂ ਗੱਲਾਂ ਕਰਾਉਣ ਡਈ ਹੈ ਕਰਮਾਂ ਵਾਲੀ।
ਸੰਧੂ ਸਾਹਿਬ ਜੇ ਆਪਣੇ ਕੋਲ ਰਹਿ ਗਈ ਚਾਰ ਦਿਨ, ਜਿੰਨਾ ਇਹ ਰਾਸ਼ਨ ਕਰਮਾਂ ਵਾਲੀ ਖਾਣ ਦੀ ਹੈ ਨਾ, ਇਹ ਪੰਦਰਾਂ ਕਿਲੋ ਦੁੱਧ ਹੀ ਬਣਾ ਦੂਗੀ।
ਆ ਆ ਹਾਂ
ਇੱਥੇ ਨਾ ਮੈਂ ਆਪਣੇ ਲਾਗੇ ਪੈਂਦਾ ਪਿੰਡ ਸੇਰੋਂ, ਤੁਸੀਂ ਲੰਘ ਕੇ ਵੀ ਆਏ ਉਹਦੀ, ਇਹਦੇ ਨਾਲ ਦੀ ਮੈਂ ਮੈਂ ਉਹ ਘਰੋਂ ਲਈ ਸੀ, ਏਦਾਂ ਹੀ ਬੰਨਾ ਭਾਂਦੀ ਸੀ, ਪੰਦਰਾਂ ਸੋਲਾਂ ਕਿਲੋ ਹੀ ਕਰਮਾਂ ਵਾਲੀ ਦੁੱਧ ਦਿੱਤਾ ਉਹਨੇ।
ਆ ਹਾਂਜੀ ਹਾਂਜੀ ਹੂੰ
ਤੇ ਦੁੱਧ ਝੋਟੀ ਇਹ ਵੀ ਪੰਦਰਾਂ ਕਿਲੋ ਹੀ ਦੇ ਦੂਗੀ ਜੇ ਆਪਣੇ ਤੋਂ ਚਾਰ ਦਿਨ ਰਹਿ ਗਈ ਤੇ।
ਠੀਕ ਹੈ।
ਹੁਣ ਇਸ ਟਾਈਮ ਇਹ ਥੱਲੇ ਬਾਰਾਂ ਕਿਲੋ ਦੁੱਧ ਠੰਡਾ ਹੋਊਗਾ ਜਿਹੜਾ ਆਪਾਂ ਚੋ ਲੈਣਾ।
ਲਓ ਵੀ ਇਸ ਵਕਤ ਜਿਹੜਾ ਦੋਸਤੋ ਤੁਹਾਨੂੰ ਮਨਾ ਦੇਣਾ ਜਾਂ ਤੁਸੀਂ ਚੋ ਲੈਣਾ, ਉਹ ਬਾਰਾਂ ਗਿਆਰਾਂ ਬਾਰਾਂ ਲੀਟਰ ਹੀ ਦੁੱਧ ਹਾਜ਼ਰ ਆ।
ਹਾਂ,
ਮਗਰ ਕੱਟੀ ਤੁਹਾਨੂੰ ਦਿਖਾਤੀ ਆ, ਬੱਚਾ ਵੀ ਬਹੁਤ ਸੋਹਣਾ। ਤੇ ਬਾਕੀ ਤੁਹਾਨੂੰ ਦੱਸ ਹੀ ਦਿੱਤਾ ਜਿਹੜਾ ਸਾਈਡ ਦਾ ਵੇਰਵਾ ਪਾ ਹੀ ਦਿੱਤਾ, ਸਾਈਡ ਜ਼ਰੂਰ ਹੈਗੀ ਆ ਪਰ ਧਾਰਾਂ ਦੀ ਬਾਅਦ ਘੱਟ ਨਜ਼ਰ ਨਹੀਂ ਆਊਗੀ ਇਹਦੇ ਵਿੱਚ।
ਧਾਰ ਨਹੀਂ ਸੰਧੂ ਸਾਹਿਬ ਇੱਕ ਵੀ ਘੱਟ ਵੱਧ ਹੋਊਗੀ।
ਸੋ ਧਾਰਾਂ ਨਾਲ ਧਾਰਾਂ ਮਿਲਾ ਦਊਗਾ ਵੀਰ, ਤੇ ਬਾਕੀ ਮੇਰਾ ਭਰਾ ਕੋਈ ਵੀ ਤਸੱਲੀ ਕਰ ਲੇ।
ਹਾਂ, ਜੇ ਹੋਊਗੀ ਤਾਂ ਪਹਿਲਾਂ ਦੱਸੀ ਜਾਊਗੀ। ਇੱਥੇ ਹੀ ਆ ਬੱਚਾ ਤੇ ਰਹਿ ਕੇ ਤੇਰੇ ਭੱਜਦੀ ਆ। ਬਾਕੀ ਸੰਧੂ ਸਾਹਿਬ ਭਾਊ ਤੋਂ ਹੁੰਦੀ ਆਪਣੇ, ਉਹ ਭਾਊ ਨੇ ਆਪਣੇ ਚੈਲੰਜ ਠੋਕ ਦੇਣਾ ਸੀ, ਭਾਊ ਨੂੰ ਉਸ ਨੇ ਚੈਲੰਜ ਠੋਕ ਦੇਣਾ ਸੀ।
ਹਾਂ ਆਹਾ ਆ ਚੈਲੰਜ ਲੱਗ ਜਾਣਾ ਸੀ ਕਿ
ਭਾਊ ਉਹ ਜੱਟ ਮਨਾਉਂਦਾ ਵੀ ਆ ਚੈਲੰਜ, ਜੇ ਉਹ ਚੈਲੰਜ ਕਰਦਾ ਨਾ।
ਆ ਪਾਉ ਡੱਬੇ ਡੱਬੇ ਮਰਾਉਣੇ ਕਿਤੇ ਖਾਲਾ ਜੀ ਦਾ ਵਾੜਾ
ਅੱਗੇ ਸਵੇਰੇ ਬੈਠੇ ਸੀ ਗੱਲ ਕਰਨ ਦੇ ਸੀ, ਉਹ ਆਂਦਾ ਦਿੱਤੇ ਚੈਲੰਜ ਕਰਾ ਕਰਾਈਏ ਫੋਲੀ, ਤਿੰਨ ਤਿੰਨ ਡੰਗ ਚਵਾਈਆਂ ਨੇ।
ਆ। ਨਹੀਂ ਨਹੀਂ ਭਾਊ, ਵਪਾਰ ਲਾਈਨ ਦੇ ਵਿੱਚ ਤੁਹਾਨੂੰ ਪਤਾ ਡੱਬੇ ਮਰਾਉਣੇ ਬੜੀ, ਲੀਟਰ ਮਰਾਉਣੇ ਬੜੀ ਵੱਡੀ ਗੱਲ ਆ, ਕੋਈ ਛੋਟੀ ਗੱਲ ਨਹੀਂ।
ਹਾਂ ਸੰਧੂ ਸਾਹਿਬ ਹੁਣ ਆਪਾਂ ਦੁੱਧ ਦੱਸਣ ਦੇ ਸਿਰਫ ਬਾਰਾਂ ਕਿਲੋ ਗਿਆਰਾਂ ਦੀ ਗਾਰੰਟੀ ਦਿੰਦੇ ਆ।
ਆ
ਮੁੜ ਕੇ ਕੋਈ ਵੀਰ ਭਰਾ ਜੇ ਕੱਢੇ ਤਿੰਨ ਕਿਲੋ ਆਪਣੇ ਮੂੰਹ ਤੇ ਦਾੜੀ ਆ, ਇਹ ਕੰਮ ਨਹੀਂ ਜ਼ਿੰਦਗੀ 'ਚ ਕਰਨਾ।
ਆ ਆ ਆ ਹੱਸ ਕੇ ਵਿਖਾਇਆ ਨਹੀਂ ਜਾਣਾ ਕਿ ਸਿਆਣੇ ਬਣੇ ਬੰਦੇ ਆ।
ਉਹ ਨਹੀਂ, ਇਹ ਤੇ ਫਿਰ ਬਸ਼ਰਮ ਵਾਲਾ ਕੰਮ ਹੁੰਦਾ ਹੱਸ ਕੇ ਵਿਖਾਉਣਾ।
ਲਓ ਵੀ ਗਿਆਰਾਂ ਲੀਟਰ ਬਾਰਾਂ ਗਿਆਰਾਂ ਗਿਆਰਾਂ ਬਾਰਾਂ ਲੀਟਰ ਮੇਰਾ ਭਰਾ ਭਾਵੇਂ ਬੇਸ਼ੱਕ ਤਸੱਲੀ ਕਰਨ ਆ ਰਹੇ ਹੋ ਤੇ ਬੇਚਿੰਤ ਬੇਧੜਕ ਇੱਥੇ ਆਣ ਕੇ ਆਪਦੀ ਤਸੱਲੀ ਕਰ ਲਿਓ, ਠੀਕ ਆ। ਤੇ ਇਹਦਾ ਗਗਨ ਮੁੱਲ ਕੀ ਕਰਦਾ, ਦੇ ਦਾਂਗੇ ਕਿੰਨੇ ਦੀ ਆਪਾਂ ਅੱਜ?
ਸੰਧੂ ਸਾਹਿਬ ਜੇ ਬਾਈ ਬੂਈ ਨਾਲ ਇਹ ਮਾੜੀ ਭੋਟੀ ਨਾ ਭਾਂਦੀ ਹੁੰਦੀ ਨਾ, ਫੇਰ ਤੇ ਸਵਾ ਸਵਾ ਹੀ ਕਰਨ ਦੇ ਸੀ।
ਹਾਂ ਆ
ਇਹਨੂੰ ਕਰਨ ਦਈਏ ਆਪਾਂ ਅੱਜ ਕੋਈ ਲੱਖ ਨਹੀਂ ਕਰਨਾ, ਪਚਾਨਵੇਂ ਨਹੀਂ ਕਰਨਾ, ਨੱਬੇ ਹਜ਼ਾਰ ਚ ਛੋਟ ਛੱਪਾ ਕਰ ਦਾਂਗੇ।
ਇਹਨੇ ਕਰਮ ਵਾਲੀ ਨੇ ਨਿਉਂ ਕਿ ਨਹੀਂ ਨਾ ਵੇਖਿਆ ਵੀ ਸਾਈਡ ਰੱਖਦੀ ਮੈਂ।
ਇਹ ਕਮਲੀ ਇੰਨਾ ਕੁ ਕਰ ਗਈ ਆ ਨਾ, ਜੇ ਨਾ ਕਰਦੀ ਫੇਰ ਇਹਦਾ ਸਵਾ ਸਵਾ ਹੀ ਕਰਾ ਦੇਣਾ ਸੀ।
ਆ ਲੈ ਵੀ ਅੱਜ ਨੱਬੇ
ਨੱਬੇ ਚ ਛੋਟ ਛੱਪਾ ਕਰ ਦਾਂਗੇ, ਕੋਈ ਗੱਲ ਨਹੀਂ, ਮੈਂ ਨਾ ਕਰ ਦਾਂਗੇ।
ਆ ਕਰਦੀ ਖੁੱਲਾ ਡੁੱਲਾ ਫਿਰ।
ਬਾਕੀ ਚੋਣ ਐਡੀ ਕੁ ਪੋਲੀ ਹੋਊਗੀ, ਗਾਵਾਂ ਵੀ ਨਹੀਂ ਇੰਨੀਆਂ ਪੋਲੀਆਂ ਹੋਣਗੀਆਂ, ਐਡੀ ਚੋਣ ਚੰਗੀ ਆ।
ਹਾਂ ਲਓ ਵੀ ਨੱਬੇ ਹਜ਼ਾਰ ਦੀ ਦੋਸਤੋ ਵੀਰਾਂ ਦਾ ਵੀ ਇਹ ਆਪਾਂ ਝੋਟੀ ਦੇਵਾਂਗੇ ਅੱਜ।
ਹਾਂ,
ਕੱਟੀ ਮਗਰ ਆ, ਗਿਆਰਾਂ ਬਾਰਾਂ ਗਿਆਰਾਂ ਬਾਰਾਂ ਲੀਟਰ ਤੇ ਚੱਲਣ ਡਈ ਆ ਇਸ ਵਕਤ।
ਕੱਟੀ ਮਗਰ ਕੱਟੀ ਬਹੁਤ ਚੰਗੀ ਆ। ਬਾਕੀ ਸੰਧੂ ਸਾਹਿਬ ਬੱਚਾ ਦੁੱਧ ਨਹੀਂ ਪਾਲਣਾ, ਵੇਖੋ ਬੱਚਾ ਪੰਜਾਂ ਦਿਨਾਂ ਦਾ ਬੱਚਾ ਵੇਖੋ ਕਿੱਡਾ ਸੋਹਣਾ ਤੇ ਕਿੰਨਾ ਦੁੱਧ ਛੱਡਿਆ ਉਹਨਾਂ ਆ।
ਆ ਨਿਵੇ ਨਾੜੂ ਨਾਲ ਆ ਬੱਚੇ ਤੇ ਕੋਈ ਵਹਿਮ ਥੋੜਾ ਕਿਸੇ ਨੂੰ।
ਆ ਕਿੱਡੀ ਪਲੀ ਕੱਟੀ।
ਹਾਂ, ਪਲੀ ਪਲੀਤੀ ਕੱਟੀ ਆ, ਠੀਕ ਆ ਜੀ।
ਹਾਂ
ਸੋ ਬੱਚਾ ਵੀ ਕੋਈ ਭਰਾ ਕੇ ਚੰਗੀ ਕੇਅਰ ਕਰਕੇ, ਚੰਗੀ ਸੰਭਾਲ ਕਰਕੇ ਵਧੀਆ ਕੱਟੀ ਤਿਆਰ ਕਰ ਲੂਗਾ।
ਬਸ ਹੀ ਬਸ। ਇਹ ਤੇ ਹੁਣ ਸੰਧੂ ਸਾਹਿਬ ਚੱਲ ਮਾੜੀ ਸਾਈਡ ਪਾਉਂਦੀ ਤਾਂ ਕਰਕੇ ਭਾਣਾ ਜਾਣਦੇ ਹੀ ਆ, ਜੇ ਨਾ ਸਾਈਡ ਪਾਉਂਦੀ ਹੁੰਦੀ ਤੇ ਸਵਾ ਸਵਾ ਕਰਨ ਦੀ ਸੀ।
ਹਾਂ
ਬਾਕੀ ਤੁਹਾਨੂੰ ਪਤਾ ਹੀ ਆ, ਰੋਜ਼ ਦੀ ਪਾਉਂਦੇ ਹੀ ਆ ਤੁਸੀਂ ਵੀਡੀਓ, ਕਿੱਦਾਂ ਕੰਮ ਚੱਲਣ ਦਿਆ।
ਹਾਂ,
ਕੰਮ ਤੇ ਮੈਂ ਨਾ ਛੱਡਣ ਵਾਲੇ ਹੋਏ ਪਏ ਕੁੜੀ।
ਕੰਮ ਤਾਂ ਪੱਕੇ ਬੰਦੇ ਨਿਭਾਉਂਦਾ ਆ, ਕੱਚੇ ਬੰਦੇ ਤਾਂ ਵੱਸ ਦੀ ਗੱਲ ਥੋੜਾ ਰਹਿ ਗਈ ਆ।
ਮੈਂ ਨਾ ਸੰਧੂ ਸਾਹਿਬ ਨਹੀਂ, ਨਵੇਂ ਬੰਦੇ ਦੇ ਵਾਸ ਦੀ ਗੱਲ ਨਹੀਂ।
ਹਾਂ ਹਾਂ, ਚਲੋ ਉਹ ਜਿਹੜੇ ਵੀਰ ਦੀਆਂ ਲੱਤਾਂ ਭਾਰ ਸਹਿੰਦੀਆਂ ਉਹਨੇ ਕਰਨਾ ਹੀ ਕਰਨਾ ਕੰਮ।
ਚਲੋ ਹੈਗੇ ਤੇ ਆਪਣੇ ਭਰਾ ਹੀ ਆ, ਪਰ ਹੱਦੋਂ ਕੰਮ ਜ਼ਿਆਦਾ ਕਰ ਗਿਆ ਇਹ। ਉਹ ਆਂਦਾ ਨਾ ਜੇ ਪੱਟਾਂ 'ਚ ਦਮ ਹੋਊ ਤੇ ਮੈਚ ਖੇਡਿਆ ਜਾਊਗਾ, ਗੱਲ ਤੇ ਉਹ ਆ, ਪਰ ਕੰਮ ਔਖਾ ਜ਼ਿਆਦਾ ਹੋ ਗਿਆ ਵਾ।
ਹਾਂ, ਪੱਟਾਂ 'ਚ ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਠੀਕ ਆ ਜੀ, ਜਿਵੇਂ ਵੀਰ ਗਗਨ ਨੇ ਕਹਿਤਾ ਵੀ ਕਿਸੇ ਦੇ ਵੱਸ ਦਾ ਕੰਮ ਨਹੀਂ ਰਹਿ ਗਿਆ ਗਾ, ਠੀਕ ਹੈ। ਗੱਲ ਉਹ ਹੋ ਗਈ ਆ ਵੀ ਮਾਲ ਬਹੁਤ ਜ਼ਿਆਦਾ ਰੇਟ ਉੱਚੇ ਹੋ ਗਏ ਆ। ਸੋ ਲੋਕਲੋਂ ਵੀ ਆਪਾਂ ਕੋਈ ਟਰਾਈ ਮਾਰਦੇ ਆ ਤੇ ਪਤਾ ਲੱਗ ਹੀ ਜਾਂਦਾ ਵੀ ਕਿੱਥੋਂ ਕਿੱਥੇ ਰੇਟ ਪਹੁੰਚ ਗਿਆ, ਠੀਕ ਆ। ਤੇ ਬਾਕੀ ਮੇਰਾ ਭਰਾ ਜ਼ਰੂਰ ਬੱਚੇ ਵੀ ਸਾਂਭਿਆ ਕਰੀਏ, ਕੱਟੀਆਂ ਵੀ ਸਾਂਭਿਆ ਕਰੀਏ, ਠੀਕ ਹੈ ਜੀ, ਤਾਂ ਜੋ ਬਿਲਕੁਲ ਰੇਟ ਜਾਇਜ਼ ਹੀ ਬਣਿਆ ਰਵੇ।
ਸੰਧੂ ਸਾਹਿਬ ਬਾਕੀ ਪਤਾ ਕੀ ਆ, ਮੰਨ ਲਓ ਪੰਜ ਪੰਜ ਸੱਤ ਸੱਤ ਕਿਲੋ ਵਾਲੀਆਂ ਜਿਹੜੀਆਂ ਕੰਮ ਵੱਢਣ ਨੂੰ ਉਤਰਿਆ ਜਾਂਦਾ ਨਾ, ਉਹ ਜ਼ਿਆਦਾ ਕੰਮ ਔਖਾ ਹੋਈ ਜਾਂਦਾ।
ਹਾਂ ਯਾਰ, ਇਹਨਾਂ ਖਾ ਵੀ ਕਿਤੇ ਕੀ ਜਾਣਾ ਹੁੰਦਾ ਗਗਨ ਵੀਰੇ, ਨਾਰਮਲ ਬੰਦਾ ਨਾਰਮਲ ਹੀ ਹੱਥ ਹੁੱਥ ਫੇਰੀ ਜਾਵੇ ਤੇ ਪੰਜ ਸੱਤ ਕੱਟੀਆਂ ਪੰਜ ਸੱਤ ਕੱਟੀਆਂ ਲੈ ਕੇ ਪਾਲ ਲੇ ਨਾ ਬੰਦਾ, ਤੇ ਮੱਝਾਂ ਬਣੀਆਂ ਹੁੰਦੀਆਂ ਨੇ।
ਉਹ ਨਹੀਂ ਬਸ ਜੀ ਬਸ। ਆਪੇ ਮੈਂ ਨਾ ਹੁਣ ਆਪਣੇ ਨਾ ਰਿਸ਼ਤੇਦਾਰ ਆ ਰਤੇ ਗੁੱਡੇ ਤੋਂ, ਉਹਨਾਂ ਮੇਰੇ ਹਿਸਾਬ ਨਾਲ ਦੋ ਤਿੰਨ ਪਸ਼ੂ ਸਾਲ ਦੇ ਵੇਚਣੇ ਆ। ਚਲੋ ਚਾਰ ਚੂਰ ਪਾਉਂਦੇ, ਬਹੁਤ ਮਾਲ ਸਾਂਭਦੇ ਆ, ਮਾਲ ਵੀ ਇੰਨਾ ਪਲਿਆ ਹੁੰਦਾ ਕਿਤੇ ਗੱਲਾਂ ਹੀ ਗਾਂ।
ਹਾਂ ਹਾਂ ਹਾਂ, ਚਲੋ ਜਿੰਨਾ ਗੁੜ ਪਾ ਲਓ ਓਨਾ ਮਿੱਠਾ।
ਹਾਂਜੀ
ਇਹ ਕਰਮਾਂ ਵਾਲੀਆਂ ਖੇਚਲ ਮੰਗਦੀਆਂ ਨੇ, ਖੇਚਲ ਜਿੰਨੀ ਕਰ ਲਈਏ ਓਨੀ ਥੋੜੀ।
ਬਸ ਜੀ ਬਸ ਬਸ ਜੀ ਬਸ ਬਸ। ਬਾਕੀ ਕੋਈ ਵੀਰ ਭਰਾ ਮੇਰਾ ਵੀਡੀਓ ਹੈ ਪੂਰੀ ਰੀਝਾਂ ਨਾਲ ਵੇਖ ਕੇ ਫੋਨ ਲਾਵੇ, ਪਤਾ ਕੀ ਮਾਨ ਤਾਨ ਜ਼ਰੂਰ ਕਰਾਂਗੇ ਤੇ ਬਹੁਤ ਜ਼ਿਆਦਾ ਪਿਆਰ ਦੇਣ ਦਾ ਵੀਰ ਭਰਾ ਮੈਂ ਆਖੀਏ।
ਹਾਂ ਠੀਕ ਹੈ।
ਬਸ ਜੀ ਬਸ, ਏਦਾਂ ਹੀ ਚਲੋ ਮਾਲ ਤੁਰਿਆ ਆਉਂਦਾ।
ਲੈ ਵੀ ਗਗਨ, ਇੱਕ ਭਰਾ ਨੰਬਰ ਆਪਦੇ ਕਰਦੇ ਸਾਂਝੇ।
ਸੰਧੂ ਸਾਹਿਬ ਅਠਾਸੀ ਚਾਰ ਪੰਝੱਤਰ ਜ਼ੀਰੋ ਤਿਹੱਤਰ ਸਤਾਨਵੇਂ।
ਠੀਕ ਆ, ਓਕੇ ਜੀ।
ਹਾਂਜੀ ਓਕੇ ਜੀ,
ਲਓ ਵੀ ਭਰਾਵੋ, ਇਹ ਨੰਬਰ ਆ ਸਕਰੀਨ ਤੇ ਚੱਲਣ ਡਿਆ, ਨੰਬਰਾਂ ਤੇ ਕਾਲ ਕਰੋ, ਗੱਲਬਾਤ ਕਰੋ। ਮਾਲ ਇਸੇ ਤਰ੍ਹਾਂ ਹੀ ਪੰਜ ਸੱਤ ਅੱਠ ਨਗ ਜਿਹੜੇ ਐਵਰੀ ਟਾਈਮ ਅਵੇਲੇਬਲ ਹੁੰਦੇ ਆ। ਸੋ ਆਓ ਤਸੱਲੀ ਕਰੋ, ਆਨਲਾਈਨ ਕਰਾ ਲਓ, ਠੀਕ ਆ ਜੀ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।